ਕਹਾਣੀ ਦੀ ਸ਼ੁਰੂਆਤ ਸੰਨ 1962 ਤੋਂ ਹੁੰਦੀ ਹੈ, ਜਿੱਥੇ ਸਾਨੂੰ ਪੈਸੀਫਿਕ ਮਹਾਸਾਗਰ ਦੇ ਬਿਲਕੁਲ ਵਿਚਕਾਰ ਇੱਕ ਬਹੁਤ ਹੀ ਵੱਡਾ ਜਹਾਜ਼ ਦਿਖਾਇਆ ਜਾਂਦਾ ਹੈ, ਜਿਸ ਦਾ ਨਾਮ ਐਂਟੋਨੀਓ ਗਰਾਜ਼ਾ ਹੁੰਦਾ ਹੈ। ਇਸ ਜਹਾਜ਼ ਤੇ ਕੁੱਲ 66 ਪੈਸੇਂਜਰ ਮੌਜੂਦ ਹੁੰਦੇ ਹਨ, ਜੋ ਨਿਊਯਾਰਕ ਵੱਲ ਜਾ ਰਹੇ ਹੁੰਦੇ ਹਨ। ਇਸ ਜਹਾਜ਼ ਦੇ ਅੰਦਰ ਇੱਕ ਪਾਰਟੀ ਚੱਲ ਰਹੀ ਹੁੰਦੀ ਹੈ, ਜਿੱਥੇ ਇੱਕ ਬਹੁਤ ਹੀ ਖੂਬਸੂਰਤ ਸਿੰਗਰ ਗਾਣਾ ਗਾ ਰਹੀ ਹੁੰਦੀ ਹੈ ਅਤੇ ਸਾਰੇ ਲੋਕ ਉਸ ਸਿੰਗਰ ਦੇ ਗਾਣੇ ਨੂੰ ਇੰਜੋਏ ਕਰਦੇ ਹੋਏ ਮਜ਼ੇ ਨਾਲ ਡਾਂਸ ਕਰ ਰਹੇ ਹੁੰਦੇ ਹਨ। ਜਹਾਜ਼ ਤੇ ਮੌਜੂਦ ਸਾਰੇ ਲੋਕ ਬਹੁਤ ਜ਼ਿਆਦਾ ਖੁਸ਼ ਹੁੰਦੇ ਹਨ, ਪਰ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਕੁਝ ਮਿੰਟਾਂ ਬਾਅਦ ਉਹਨਾਂ ਨਾਲ ਕੁਝ ਐਸਾ ਹੋਣ ਵਾਲਾ ਹੈ ਜਿਸ ਬਾਰੇ ਸੋਚ ਕੇ ਵੀ ਡਰ ਲੱਗਦਾ ਹੈ। ਉਸੇ ਸਮੇਂ ਅਸੀਂ ਵੇਖਦੇ ਹਾਂ ਕਿ ਇੱਕ ਆਦਮੀ ਇੰਜਨ ਰੂਮ ਵਿੱਚੋਂ ਇੱਕ ਲੀਵਰ ਨੂੰ ਉੱਪਰ ਵੱਲ ਖਿੱਚਦਾ ਹੈ। ਜਿਵੇਂ ਹੀ ਉਹ ਲੀਵਰ ਉੱਪਰ ਚੁੱਕਦਾ ਹੈ, ਉਸੇ ਪਲ ਇੱਕ ਤੇਜ਼ ਤੇ ਨੁਕੀਲਾ ਵਾਇਰ ਤਨ ਜਾਂਦਾ ਹੈ ਅਤੇ ਸਾਰੇ ਲੋਕਾਂ ਦੇ ਆਰ-ਪਾਰ ਹੋ ਕੇ ਲੰਘ ਜਾਂਦਾ ਹੈ। ਦੇਖਦੇ ਹੀ ਦੇਖਦੇ ਸਾਰੇ ਲੋਕਾਂ ਦੇ ਸਰੀਰ ਦੋ ਟੁਕੜਿਆਂ ਵਿੱਚ ਵੰਡੇ ਜਾਣ ਲੱਗ ਪੈਂਦੇ ਹਨ। ਉਹ ਮਾਹੌਲ ਬਹੁਤ ਹੀ ਦਰਦਨਾਕ ਹੁੰਦਾ ਹੈ। ਚਾਰੇ ਪਾਸੇ ਖੂਨ ਹੀ ਖੂਨ ਫੈਲ ਜਾਂਦਾ ਹੈ, ਹਰ ਥਾਂ ਲਾਸ਼ਾਂ ਹੀ ਲਾਸ਼ਾਂ ਪਈਆਂ ਹੁੰਦੀਆਂ ਹਨ। ਇਸ ਹਾਦਸੇ ਵਿੱਚ ਇੱਕ ਛੋਟੀ ਕੁੜੀ, ਜਿਸ ਦਾ ਨਾਮ ਕੈਟੀ ਹੁੰਦਾ ਹੈ, ਬਚ ਜਾਂਦੀ ਹੈ, ਕਿਉਂਕਿ ਉਸ ਦੀ ਹਾਈਟ ਘੱਟ ਹੁੰਦੀ ਹੈ। ਇਸ ਕਰਕੇ ਉਹ ਵਾਇਰ ਉਸ ਦੇ ਸਿਰ ਦੇ ਉੱਪਰੋਂ ਲੰਘ ਜਾਂਦੀ ਹੈ ਅਤੇ ਉਹ ਜਿੰਦਾ ਬਚ ਜਾਂਦੀ ਹੈ। ਇਸ ਤੋਂ ਬਾਅਦ ਸਾਨੂੰ 40 ਸਾਲ ਬਾਅਦ ਦਾ ਦ੍ਰਿਸ਼ ਦਿਖਾਇਆ ਜਾਂਦਾ ਹੈ, ਜਿੱਥੇ ਅਸੀਂ ਕੁਝ ਲੋਕਾਂ ਨੂੰ ਵੇਖਦੇ ਹਾਂ ਜੋ ਇੱਕ ਟੱਗ ਬੋਟ ਦੀ ਮਦਦ ਨਾਲ ਇੱਕ ਵੱਡੇ ਜਹਾਜ਼ ਨੂੰ ਖਿੱਚ ਕੇ ਲੈ ਜਾ ਰਹੇ ਹੁੰਦੇ ਹਨ। ਉਸੇ ਵੇਲੇ ਅਚਾਨਕ ਉਹ ਪੁਰਾਣਾ ਜਹਾਜ਼ ਡੁੱਬਣ ਲੱਗ ਪੈਂਦਾ ਹੈ। ਇਹ ਸਭ ਵੇਖ ਕੇ ਗਰੁੱਪ ਦਾ ਲੀਡਰ ਆਪਣੀ ਟੀਮ ਵਿੱਚੋਂ ਇੱਕ ਕੁੜੀ, ਜਿਸ ਦਾ ਨਾਮ ਮਰਫੀ ਹੁੰਦਾ ਹੈ, ਉਸ ਨੂੰ ਪੁਰਾਣੇ ਜਹਾਜ਼ ਤੇ ਭੇਜ ਦਿੰਦਾ ਹੈ ਤਾਂ ਜੋ ਮਰਫੀ ਉਸ ਵਾਇਰ ਨੂੰ ਖੋਲ੍ਹ ਸਕੇ ਜਿਸ ਨਾਲ ਉਹ ਜਹਾਜ਼ ਬਣ ਕੇ ਲੈ ਜਾ ਰਹੇ ਹੁੰਦੇ ਹਨ, ਕਿਉਂਕਿ ਜੇਕਰ ਇਹ ਪੁਰਾਣਾ ਜਹਾਜ਼ ਡੁੱਬ ਗਿਆ ਤਾਂ ਉਸ ਦੇ ਨਾਲ ਨਾਲ ਉਹਨਾਂ ਦੀ ਟੱਗ ਬੋਟ ਵੀ ਡੁੱਬ ਜਾਵੇਗੀ। ਜਦੋਂ ਮਰਫੀ ਉਸ ਪੁਰਾਣੇ ਜਹਾਜ਼ ਤੇ ਪਹੁੰਚਦੀ ਹੈ ਤਾਂ ਉਸ ਨੂੰ ਪਤਾ ਲੱਗਦਾ ਹੈ ਕਿ ਜਹਾਜ਼ ਦੇ ਹੇਠਲੇ ਹਿੱਸੇ ਵਿੱਚ ਦਰਾਰ ਪੈ ਚੁੱਕੀ ਹੈ। ਇਸ ਕਰਕੇ ਜਹਾਜ਼ ਵਿੱਚ ਬਹੁਤ ਤੇਜ਼ੀ ਨਾਲ ਪਾਣੀ ਭਰ ਰਿਹਾ ਹੁੰਦਾ ਹੈ ਅਤੇ ਅਗਲੇ 5 ਮਿੰਟਾਂ ਵਿੱਚ ਇਹ ਜਹਾਜ਼ ਪੂਰੀ ਤਰ੍ਹਾਂ ਪਾਣੀ ਵਿੱਚ ਡੁੱਬ ਸਕਦਾ ਹੈ। ਮਰਫੀ ਇਹ ਗੱਲ ਤੁਰੰਤ ਆਪਣੀ ਟੀਮ ਦੇ ਲੀਡਰ ਨੂੰ ਦੱਸਦੀ ਹੈ। ਇਹ ਸੁਣ ਕੇ ਟੀਮ ਦਾ ਲੀਡਰ ਮਰਫੀ ਨੂੰ ਹੁਕਮ ਦਿੰਦਾ ਹੈ, ਜਿਸ ਵਾਇਰ ਨਾਲ ਅਸੀਂ ਇਸ ਜਹਾਜ਼ ਨੂੰ ਖਿੱਚ ਰਹੇ ਹਾਂ, ਉਸ ਵਾਇਰ ਨੂੰ ਤੁਰੰਤ ਖੋਲ੍ਹ ਦਿਓ ਅਤੇ ਫੌਰਨ ਉੱਥੋਂ ਨਿਕਲ ਕੇ ਸਾਡੇ ਕੋਲ ਟੱਗ ਬੋਟ ਤੇ ਆ ਜਾਓ, ਕਿਉਂਕਿ ਅਸੀਂ ਇਹ ਪੁਰਾਣਾ ਜਹਾਜ਼ ਛੱਡ ਕੇ ਜਾਣ ਵਾਲੇ ਹਾਂ। ਇਸੇ ਸਮੇਂ ਟੀਮ ਦੇ ਦੋ ਹੋਰ ਸਾਥੀ ਵੀ ਮਰਫੀ ਕੋਲ ਪਹੁੰਚ ਜਾਂਦੇ ਹਨ ਅਤੇ ਉਹ ਵੀ ਮਰਫੀ ਨੂੰ ਕਹਿੰਦੇ ਹਨ ਕਿ ਜਲਦੀ ਨਾਲ ਬਾਹਰ ਨਿਕਲੋ ਅਤੇ ਜਹਾਜ਼ ਛੱਡ ਦਿਓ। ਪਰ ਇਸ ਜਹਾਜ਼ ਨੂੰ ਲੱਭਣ ਵਿੱਚ ਉਹਨਾਂ ਨੇ ਪੂਰੇ 3 ਮਹੀਨੇ ਲਗਾ ਦਿੱਤੇ ਸਨ। ਇਸ ਕਰਕੇ ਮਰਫੀ ਇੰਨੀ ਆਸਾਨੀ ਨਾਲ ਇਹ ਜਹਾਜ਼ ਛੱਡਣ ਲਈ ਤਿਆਰ ਨਹੀਂ ਹੁੰਦੀ। ਉਹ ਜਹਾਜ਼ ਨੂੰ ਬਚਾਉਣ ਲਈ ਹੇਠਾਂ ਪਾਣੀ ਵਿੱਚ ਛਾਲ ਮਾਰ ਦਿੰਦੀ ਹੈ। ਮਰਫੀ ਨੂੰ ਪਾਣੀ ਵਿੱਚ ਛਾਲ ਮਾਰਦਾ ਦੇਖ ਕੇ ਉੱਪਰ ਖੜ੍ਹੇ ਦੋਵੇਂ ਸਾਥੀ ਵੀ ਆਪਣੇ ਹੱਥਾਂ ਵਿੱਚ ਔਜ਼ਾਰ ਲੈ ਕੇ ਮਰਫੀ ਦੇ ਪਿੱਛੇ ਪਾਣੀ ਵਿੱਚ ਛਾਲ ਮਾਰ ਦਿੰਦੇ ਹਨ।
ਇਹ ਤਿੰਨੇ ਕਿਸੇ ਤਰ੍ਹਾਂ ਜਹਾਜ਼ ਦੇ ਪੂਰੀ ਤਰ੍ਹਾਂ ਡੁੱਬਣ ਤੋਂ ਪਹਿਲਾਂ ਉਸ ਦਰਾਰ ਨੂੰ ਵੈਲਡ ਕਰਕੇ ਬੰਦ ਕਰ ਦਿੰਦੇ ਹਨ ਅਤੇ ਜਹਾਜ਼ ਨੂੰ ਡੁੱਬਣ ਤੋਂ ਬਚਾ ਲੈਂਦੇ ਹਨ। ਇਸ ਤੋਂ ਬਾਅਦ ਇਹ ਲੋਕ ਉਸ ਜਹਾਜ਼ ਨੂੰ ਮਾਰਕੀਟ ਵਿੱਚ ਵੇਚ ਕੇ ਬਹੁਤ ਸਾਰਾ ਪੈਸਾ ਕਮਾ ਲੈਂਦੇ ਹਨ ਅਤੇ ਇਹ ਸਾਰਾ ਪੈਸਾ ਟੀਮ ਦਾ ਲੀਡਰ ਸਾਰੇ ਲੋਕਾਂ ਵਿੱਚ ਬਰਾਬਰ ਬਰਾਬਰ ਵੰਡ ਦਿੰਦਾ ਹੈ। ਇਹ ਸਾਰਾ ਕੁਝ ਜੈਕ ਨਾਮ ਦਾ ਇੱਕ ਆਦਮੀ ਕਾਫੀ ਦੇਰ ਤੋਂ ਦੂਰ ਖੜ੍ਹਾ ਹੋ ਕੇ ਵੇਖ ਰਿਹਾ ਹੁੰਦਾ ਹੈ ਅਤੇ ਉਹ ਸਾਰੀਆਂ ਗੱਲਾਂ ਸੁਣ ਰਿਹਾ ਹੁੰਦਾ ਹੈ। ਉਸਨੂੰ ਇਹ ਸਮਝ ਆ ਜਾਂਦੀ ਹੈ ਕਿ ਇਹ ਲੋਕ ਸਮੁੰਦਰ ਵਿੱਚ ਗੁੰਮ ਹੋਏ ਜਹਾਜ਼ ਲੱਭ ਕੇ ਉਹਨਾਂ ਨੂੰ ਮਾਰਕੀਟ ਵਿੱਚ ਵੇਚ ਕੇ ਪੈਸਾ ਕਮਾਉਂਦੇ ਹਨ। ਜੈਕ ਉਹਨਾਂ ਲੋਕਾਂ ਦੇ ਕੋਲ ਆਉਂਦਾ ਹੈ ਅਤੇ ਟੀਮ ਦੇ ਲੀਡਰ ਨੂੰ ਇੱਕ ਐਸੇ ਜਹਾਜ਼ ਬਾਰੇ ਦੱਸਦਾ ਹੈ ਜਿਸ ਦੇ ਅੰਦਰ ਬਹੁਤ ਵੱਡਾ ਖਜ਼ਾਨਾ ਛੁਪਿਆ ਹੋਇਆ ਹੈ। ਜੈਕ ਅਸਲ ਵਿੱਚ ਉਸ ਜਹਾਜ਼ ਦੀ ਗੱਲ ਕਰ ਰਿਹਾ ਹੁੰਦਾ ਹੈ ਜਿਸ ਤੇ 40 ਸਾਲ ਪਹਿਲਾਂ ਇੱਕ ਅਣਜਾਣ ਆਦਮੀ ਨੇ ਲੀਵਰ ਖਿੱਚ ਕੇ ਸਾਰੇ ਲੋਕਾਂ ਨੂੰ ਮਾਰ ਦਿੱਤਾ ਸੀ। ਟੀਮ ਦੇ ਲੀਡਰ ਨੇ ਵੀ ਉਸ 40 ਸਾਲ ਪਹਿਲਾਂ ਗਾਇਬ ਹੋਏ ਐਂਟੋਨੀਓ ਗਰਾਜਾ ਨਾਮੀ ਜਹਾਜ਼ ਬਾਰੇ ਸੁਣਿਆ ਹੋਇਆ ਹੁੰਦਾ ਹੈ। ਟੀਮ ਦਾ ਲੀਡਰ ਕਹਿੰਦਾ ਹੈ ਕਿ ਇਸ ਜਹਾਜ਼ ਨੂੰ ਬਹੁਤ ਸਾਰੇ ਲੋਕਾਂ ਨੇ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਅੱਜ ਤੱਕ ਉਹ ਜਹਾਜ਼ ਕਿਸੇ ਨੂੰ ਵੀ ਨਹੀਂ ਮਿਲਿਆ। ਇਸ ਤੇ ਜੈਕ ਟੀਮ ਦੇ ਲੀਡਰ ਨੂੰ ਕਹਿੰਦਾ ਹੈ ਕਿ ਮੈਨੂੰ ਪਤਾ ਹੈ ਕਿ ਉਹ ਜਹਾਜ਼ ਸਮੁੰਦਰ ਦੇ ਕਿਹੜੇ ਹਿੱਸੇ ਵਿੱਚ ਮੌਜੂਦ ਹੈ। ਜੇਕਰ ਅਸੀਂ ਉਸ ਜਹਾਜ਼ ਨੂੰ ਲੱਭ ਕੇ ਮਾਰਕੀਟ ਵਿੱਚ ਵੇਚ ਦਿੱਤਾ ਤਾਂ ਅਸੀਂ ਰਾਤੋਂ ਰਾਤ ਅਮੀਰ ਹੋ ਜਾਵਾਂਗੇ। ਜੈਕ ਦੀ ਗੱਲ ਸੁਣ ਕੇ ਹੀ ਗਰੁੱਪ ਦੇ ਸਾਰੇ ਲੋਕ ਇਸ ਮਿਸ਼ਨ ਲਈ ਤਿਆਰ ਹੋ ਜਾਂਦੇ ਹਨ ਅਤੇ ਅਗਲੇ ਹੀ ਦਿਨ ਇਹ ਲੋਕ ਆਪਣੀ ਟੱਗ ਬੋਟ ਵਿੱਚ ਬੈਠ ਕੇ ਅੰਟੋਨੀਓ ਗਰਾਜ਼ਾ ਨਾਮ ਦੇ ਜਹਾਜ਼ ਨੂੰ ਲੱਭਣ ਲਈ ਨਿਕਲ ਪੈਂਦੇ ਹਨ। ਕਈ ਦਿਨਾਂ ਦੇ ਸਫ਼ਰ ਤੋਂ ਬਾਅਦ ਇਹ ਲੋਕ ਸਮੁੰਦਰ ਦੇ ਇੱਕ ਬਹੁਤ ਹੀ ਸੁੰਨਸਾਨ ਇਲਾਕੇ ਵਿੱਚ ਪਹੁੰਚ ਜਾਂਦੇ ਹਨ। ਉੱਥੇ ਟੀਮ ਦੇ ਇੱਕ ਆਦਮੀ ਨੂੰ ਕਿਸੇ ਜਹਾਜ਼ ਦੇ ਆਸ-ਪਾਸ ਹੋਣ ਦਾ ਸਿਗਨਲ ਮਿਲਦਾ ਹੈ। ਇਹ ਸਾਰੇ ਸਮਝ ਜਾਂਦੇ ਹਨ ਕਿ ਜੋ ਜਹਾਜ਼ ਅੱਜ ਤੋਂ 40 ਸਾਲ ਪਹਿਲਾਂ ਗੁੰਮ ਹੋ ਗਿਆ ਸੀ, ਉਹ ਉੱਥੇ ਹੀ ਕਿਤੇ ਮੌਜੂਦ ਹੈ। ਥੋੜ੍ਹਾ ਅੱਗੇ ਵਧਣ ਤੇ ਉਹਨਾਂ ਦੇ ਸਾਹਮਣੇ ਇੱਕ ਬਹੁਤ ਹੀ ਵੱਡਾ ਜਹਾਜ਼ ਆ ਜਾਂਦਾ ਹੈ। ਇਹ ਉਹੀ ਜਹਾਜ਼ ਹੁੰਦਾ ਹੈ ਜੋ ਅਸੀਂ ਕਹਾਣੀ ਦੀ ਸ਼ੁਰੂਆਤ ਵਿੱਚ ਵੇਖਿਆ ਸੀ ਅਤੇ ਜੋ ਪਿਛਲੇ 40 ਸਾਲਾਂ ਤੋਂ ਸਮੁੰਦਰ ਵਿੱਚ ਗਾਇਬ ਸੀ। ਇਸ ਜਹਾਜ਼ ਨੂੰ ਵੇਖ ਕੇ ਸਾਰੇ ਲੋਕ ਬਹੁਤ ਹੀ ਖੁਸ਼ ਹੋ ਜਾਂਦੇ ਹਨ ਅਤੇ ਉਹਨਾਂ ਨੂੰ ਲੱਗਦਾ ਹੈ ਕਿ ਇਸ ਜਹਾਜ਼ ਨੂੰ ਵੇਚ ਕੇ ਇਹ ਸਾਰੇ ਲੋਕ ਮਾਲਾਮਾਲ ਹੋ ਜਾਣਗੇ। ਹੁਣ ਟੀਮ ਦਾ ਲੀਡਰ ਦੋ ਲੋਕਾਂ ਨੂੰ ਟੱਗ ਬੋਟ ਵਿੱਚ ਹੀ ਰਹਿਣ ਲਈ ਕਹਿੰਦਾ ਹੈ। ਕੁਝ ਸਾਥੀਆਂ ਨਾਲ ਉਸ ਪੁਰਾਣੇ ਜਹਾਜ਼ ਦੀ ਜਾਂਚ ਕਰਨ ਲਈ ਅੰਦਰ ਚਲਾ ਜਾਂਦਾ ਹੈ। ਅੰਦਰ ਜਾਂਦੇ ਹੀ ਇਹਨਾਂ ਲੋਕਾਂ ਨੂੰ ਬਹੁਤ ਹੀ ਅਜੀਬ ਤਰ੍ਹਾਂ ਦੀਆਂ ਆਵਾਜ਼ਾਂ ਸੁਣਾਈ ਦੇਣ ਲੱਗ ਪੈਂਦੀਆਂ ਹਨ, ਜਿਨ੍ਹਾਂ ਨੂੰ ਸੁਣ ਕੇ ਇਹ ਸਾਰੇ ਘਬਰਾ ਜਾਂਦੇ ਹਨ। ਇਸ ਤੋਂ ਬਾਅਦ ਟੀਮ ਦਾ ਲੀਡਰ ਆਪਣੇ ਸਾਰੇ ਸਾਥੀਆਂ ਨੂੰ ਅੱਗੇ ਵਧਣ ਲਈ ਕਹਿੰਦਾ ਹੈ। ਇਹ ਸਾਰੇ ਲੋਕ ਉਹਨਾਂ ਆਵਾਜ਼ਾਂ ਦਾ ਪਿੱਛਾ ਕਰਦੇ ਹੋਏ ਇੱਕ ਵੱਡੀ ਘੜੀ ਦੇ ਕੋਲ ਪਹੁੰਚ ਜਾਂਦੇ ਹਨ। ਉੱਥੇ ਇਹ ਲੋਕ ਵੇਖਦੇ ਹਨ ਕਿ ਉਸ ਘੜੀ ਦਾ ਕਾਂਟਾ ਅਜੇ ਵੀ ਹਿੱਲ ਰਿਹਾ ਹੁੰਦਾ ਹੈ। ਕੁਝ ਸਮੇਂ ਬਾਅਦ ਅਚਾਨਕ ਉਸ ਘੜੀ ਦਾ ਕਾਂਟਾ ਰੁਕ ਜਾਂਦਾ ਹੈ। ਇਹ ਦੇਖ ਕੇ ਸਾਰਿਆਂ ਨੂੰ ਕੁਝ ਅਜੀਬ ਜਿਹਾ ਮਹਿਸੂਸ ਹੁੰਦਾ ਹੈ।
ਇਸ ਤੋਂ ਬਾਅਦ ਇਹ ਸਾਰੇ ਲੋਕ ਜਹਾਜ਼ ਦੀ ਹੋਰ ਜਾਂਚ ਕਰਨ ਲਈ ਅੱਗੇ ਵਧਦੇ ਹਨ। ਅੰਦਰੋਂ ਇਹ ਜਹਾਜ਼ ਪੂਰੀ ਤਰ੍ਹਾਂ ਬਿਖਰ ਚੁੱਕਾ ਹੁੰਦਾ ਹੈ, ਹਰ ਥਾਂ ਚੀਜ਼ਾਂ ਟੁੱਟੀਆਂ ਫੁੱਟੀਆਂ ਪਈਆਂ ਹੁੰਦੀਆਂ ਹਨ ਅਤੇ ਜਹਾਜ਼ ਦੇ ਲੋਹੇ ਤੇ ਭਾਰੀ ਜੰਗ ਲੱਗੀ ਹੁੰਦੀ ਹੈ। ਜਦੋਂ ਇਹ ਲੋਕ ਅੱਗੇ ਵਧ ਰਹੇ ਹੁੰਦੇ ਹਨ ਤਾਂ ਉਹਨਾਂ ਦਾ ਇੱਕ ਸਾਥੀ ਹੇਠਾਂ ਫਰਸ਼ ਟੁੱਟ ਜਾਣ ਕਾਰਨ ਡਿੱਗਣ ਹੀ ਲੱਗਦਾ ਹੈ। ਉਸੇ ਵੇਲੇ ਮਰਫੀ ਉਸ ਨੂੰ ਫੜ ਲੈਂਦੀ ਹੈ ਅਤੇ ਜਦੋਂ ਮਰਫੀ ਆਪਣੇ ਸਾਥੀ ਨੂੰ ਉੱਪਰ ਵੱਲ ਖਿੱਚਦੀ ਹੈ ਤਾਂ ਉਸ ਨੂੰ ਹੇਠਾਂ ਇੱਕ ਕੁੜੀ ਦਿਖਾਈ ਦਿੰਦੀ ਹੈ। ਇਹ ਉਹੀ ਕੁੜੀ ਹੁੰਦੀ ਹੈ ਜੋ 40 ਸਾਲ ਪਹਿਲਾਂ ਯਾਨੀ ਕਿ ਸੰਨ 1962 ਵਿੱਚ ਜਹਾਜ਼ ਤੇ ਇਕੱਲੀ ਬਚੀ ਸੀ, ਜਿਸ ਦੇ ਸਿਰ ਦੇ ਉੱਪਰੋਂ ਵਾਇਰ ਲੰਘ ਗਿਆ ਸੀ। ਪਰ ਹੈਰਾਨੀ ਵਾਲੀ ਗੱਲ ਇਹ ਹੁੰਦੀ ਹੈ ਕਿ 40 ਸਾਲ ਬਾਅਦ ਵੀ ਉਸ ਕੁੜੀ ਦੀ ਉਮਰ ਬਿਲਕੁਲ ਉਹੀ ਹੁੰਦੀ ਹੈ। ਇਸ ਦਾ ਮਤਲਬ ਸਾਫ਼ ਹੁੰਦਾ ਹੈ ਕਿ ਉਹ ਕੋਈ ਇਨਸਾਨ ਨਹੀਂ, ਬਲਕਿ ਉਸ ਕੁੜੀ ਦੀ ਆਤਮਾ ਹੁੰਦੀ ਹੈ। ਮਰਫੀ ਜਦੋਂ ਉਸ ਕੁੜੀ ਨੂੰ ਦੁਬਾਰਾ ਵੇਖਦੀ ਹੈ ਤਾਂ ਉਹ ਕੁੜੀ ਅਚਾਨਕ ਗਾਇਬ ਹੋ ਜਾਂਦੀ ਹੈ। ਹੁਣ ਇਹ ਸਾਰੇ ਲੋਕ ਕਿਸੇ ਤਰ੍ਹਾਂ ਆਪਣੇ ਸਾਥੀ ਨੂੰ ਉੱਪਰ ਖਿੱਚ ਲੈਂਦੇ ਹਨ। ਇੱਥੇ ਮਰਫੀ ਨੂੰ ਸਮਝ ਨਹੀਂ ਆਉਂਦਾ ਕਿ ਜੋ ਉਸਨੇ ਵੇਖਿਆ ਸੀ ਉਹ ਸੱਚ ਸੀ ਜਾਂ ਸਿਰਫ ਉਸਦਾ ਵਹਿਮ, ਪਰ ਇਹ ਸਭ ਕੁਝ ਵੇਖ ਕੇ ਮਰਫੀ ਬਹੁਤ ਜ਼ਿਆਦਾ ਡਰ ਜਾਂਦੀ ਹੈ। ਇਹ ਜਹਾਜ਼ ਬਹੁਤ ਹੀ ਵੱਡਾ ਹੁੰਦਾ ਹੈ, ਇਸ ਲਈ ਇਹ ਸਾਰੇ ਲੋਕ ਇਸ ਨੂੰ ਹੋਰ ਐਕਸਪਲੋਰ ਕਰਨ ਲੱਗ ਪੈਂਦੇ ਹਨ ਅਤੇ ਚਲਦੇ ਚਲਦੇ ਜਹਾਜ਼ ਦੇ ਮੇਨ ਕੈਬਿਨ ਤੱਕ ਪਹੁੰਚ ਜਾਂਦੇ ਹਨ। ਉੱਥੇ ਜਾਂਚ ਕਰਦੇ ਹੋਏ ਉਹਨਾਂ ਨੂੰ ਇੱਕ ਡਿਜੀਟਲ ਵਾਚ ਮਿਲਦੀ ਹੈ। ਇਹ ਡਿਜੀਟਲ ਵਾਚ ਵੇਖ ਕੇ ਇਹ ਸਾਰੇ ਲੋਕ ਕਨਫਿਊਜ਼ ਹੋ ਜਾਂਦੇ ਹਨ, ਕਿਉਂਕਿ 40 ਸਾਲ ਪਹਿਲਾਂ ਇਸ ਤਰ੍ਹਾਂ ਦੀਆਂ ਡਿਜੀਟਲ ਘੜੀਆਂ ਮੌਜੂਦ ਨਹੀਂ ਹੁੰਦੀਆਂ ਹਨ। ਇਸ ਘੜੀ ਨੂੰ ਵੇਖ ਕੇ ਇਹ ਸਾਰੇ ਲੋਕ ਸਮਝ ਜਾਂਦੇ ਹਨ ਕਿ ਜ਼ਰੂਰ ਉਹਨਾਂ ਤੋਂ ਪਹਿਲਾਂ ਵੀ ਕੋਈ ਲੋਕ ਇੱਥੇ ਆ ਚੁੱਕੇ ਹਨ। ਇਸ ਤੋਂ ਬਾਅਦ ਇਹ ਸਾਰੇ ਲੋਕ ਵਾਪਸ ਆਪਣੀ ਟੱਗ ਬੋਟ ਤੇ ਆ ਜਾਂਦੇ ਹਨ। ਟੀਮ ਦਾ ਲੀਡਰ ਫੈਸਲਾ ਕਰਦਾ ਹੈ ਕਿ ਅਗਲੇ ਦਿਨ ਉਹ ਇਸ ਜਹਾਜ਼ ਨੂੰ ਟੱਗ ਬੋਟ ਨਾਲ ਬੰਨ੍ਹ ਕੇ ਲੈ ਜਾਣਗੇ। ਅਗਲੀ ਸਵੇਰ ਜਦੋਂ ਇਹ ਲੋਕ ਜਾਂਚ ਕਰਦੇ ਹਨ ਤਾਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਜਹਾਜ਼ ਵਿੱਚ ਇੱਕ ਬਹੁਤ ਵੱਡਾ ਹੋਲ ਹੈ, ਜਿਸ ਕਾਰਨ ਜਹਾਜ਼ ਹੌਲੀ-ਹੌਲੀ ਪਾਣੀ ਵਿੱਚ ਡੁੱਬ ਰਿਹਾ ਹੁੰਦਾ ਹੈ। ਟੀਮ ਦਾ ਲੀਡਰ ਕਹਿੰਦਾ ਹੈ ਕਿ ਇਸ ਹਾਲਤ ਵਿੱਚ ਜਹਾਜ਼ ਨੂੰ ਟੱਗਬੋਟ ਨਾਲ ਬੰਨ੍ਹ ਕੇ ਲੈ ਜਾਣਾ ਨਾਮੁਮਕਿਨ ਹੈ, ਕਿਉਂਕਿ ਜਹਾਜ਼ ਦੇ ਅੰਦਰ ਬਹੁਤ ਸਾਰਾ ਪਾਣੀ ਇਕੱਠਾ ਹੋ ਚੁੱਕਾ ਹੁੰਦਾ ਹੈ ਅਤੇ ਪਾਣੀ ਦੇ ਕਾਰਨ ਜਹਾਜ਼ ਦਾ ਵਜ਼ਨ ਕਈ ਗੁਣਾ ਵੱਧ ਚੁੱਕਾ ਹੁੰਦਾ ਹੈ। ਇਸ ਲਈ ਇਸ ਪੁਰਾਣੇ ਜਹਾਜ਼ ਨੂੰ ਟੱਗਬੋਟ ਨਾਲ ਬੰਨ੍ਹ ਕੇ ਲੈ ਜਾਣਾ ਇੱਕ ਬੇਵਕੂਫੀ ਭਰਿਆ ਫੈਸਲਾ ਹੋਵੇਗਾ। ਹੁਣ ਇਹ ਸਾਰੇ ਲੋਕ ਫੈਸਲਾ ਕਰਦੇ ਹਨ ਕਿ ਪਹਿਲਾਂ ਜਹਾਜ਼ ਦੇ ਹੋਲ ਨੂੰ ਵੈਲਡ ਕਰਕੇ ਬੰਦ ਕੀਤਾ ਜਾਵੇਗਾ ਤੇ ਫਿਰ ਜਹਾਜ਼ ਦੇ ਅੰਦਰ ਭਰਿਆ ਸਾਰਾ ਪਾਣੀ ਕੱਢ ਕੇ ਇਸ ਨੂੰ ਟੱਗਬੋਟ ਨਾਲ ਬੰਨ੍ਹ ਕੇ ਲੈ ਜਾਇਆ ਜਾਵੇਗਾ। ਕੈਪਟਨ ਦੀ ਇਹ ਗੱਲ ਸਾਰਿਆਂ ਨੂੰ ਠੀਕ ਲੱਗਦੀ ਹੈ। ਇਸ ਤੋਂ ਬਾਅਦ ਇਹ ਸਾਰੇ ਲੋਕ ਆਪਣੇ ਆਪਣੇ ਕੰਮ ਵਿੱਚ ਲੱਗ ਜਾਂਦੇ ਹਨ। ਕੁਝ ਸਾਥੀ ਜਹਾਜ਼ ਦੇ ਹੋਲ ਨੂੰ ਰਿਪੇਅਰ ਕਰਨ ਵਿੱਚ ਲੱਗ ਜਾਂਦੇ ਹਨ ਅਤੇ ਕੁਝ ਹੋਰ ਸਾਥੀ ਜਹਾਜ਼ ਦੇ ਅੰਦਰ ਮੌਜੂਦ ਖਜ਼ਾਨੇ ਨੂੰ ਲੱਭਣ ਵਿੱਚ ਲੱਗ ਜਾਂਦੇ ਹਨ।
ਮਰਫੀ ਖਜ਼ਾਨੇ ਦੀ ਜਾਂਚ ਕਰਦੀ ਹੋਈ ਅੱਗੇ ਵਧਦੀ ਹੈ ਅਤੇ ਚਲਦੇ-ਚਲਦੇ ਇੱਕ ਸਵੀਮਿੰਗ ਪੂਲ ਦੇ ਕੋਲ ਪਹੁੰਚ ਜਾਂਦੀ ਹੈ। ਸਵੀਮਿੰਗ ਪੂਲ ਨੂੰ ਵੇਖ ਕੇ ਉਹ ਹੈਰਾਨ ਰਹਿ ਜਾਂਦੀ ਹੈ, ਕਿਉਂਕਿ ਉਸ ਪੂਲ ਤੇ ਬਹੁਤ ਸਾਰੀਆਂ ਗੋਲੀਆਂ ਦੇ ਨਿਸ਼ਾਨ ਮੌਜੂਦ ਹੁੰਦੇ ਹਨ। ਜਦੋਂ ਮਰਫੀ ਸਵੀਮਿੰਗ ਪੂਲ ਤੋਂ ਉੱਪਰ ਵੱਲ ਆ ਰਹੀ ਹੁੰਦੀ ਹੈ, ਤਾਂ ਉਸੇ ਸਮੇਂ ਇੱਕ ਵਾਰ ਫਿਰ ਉਹ ਕੁੜੀ ਮਰਫੀ ਦੇ ਸਾਹਮਣੇ ਆ ਜਾਂਦੀ ਹੈ। ਉਸ ਕੁੜੀ ਨੂੰ ਵੇਖ ਕੇ ਡਰ ਦੇ ਮਾਰੇ ਮਰਫੀ ਵਾਪਸ ਹੇਠਾਂ ਸਵੀਮਿੰਗ ਪੂਲ ਵਿੱਚ ਡਿੱਗ ਪੈਂਦੀ ਹੈ। ਉਸ ਦਾ ਸਿਰ ਬਹੁਤ ਜ਼ੋਰ ਨਾਲ ਪੂਲ ਦੇ ਫਰਸ਼ ਨਾਲ ਟਕਰਾ ਜਾਂਦਾ ਹੈ ਅਤੇ ਉਸ ਦੇ ਸਿਰ ਤੋਂ ਖੂਨ ਨਿਕਲਣਾ ਸ਼ੁਰੂ ਹੋ ਜਾਂਦਾ ਹੈ, ਪਰ ਸਵੀਮਿੰਗ ਪੂਲ ਉਸ ਖੂਨ ਨੂੰ ਅੰਦਰ ਹੀ ਜਜ਼ਬ ਕਰ ਲੈਂਦਾ ਹੈ। ਮਰਫੀ ਜਦੋਂ ਇੱਕ ਵਾਰ ਫਿਰ ਉੱਪਰ ਵੱਲ ਵੇਖਦੀ ਹੈ, ਤਾਂ ਉਹ ਕੁੜੀ ਉੱਥੇ ਮੌਜੂਦ ਨਹੀਂ ਹੁੰਦੀ। ਹੁਣ ਉੱਥੇ ਜੈਕ ਖੜਾ ਹੁੰਦਾ ਹੈ। ਜੈਕ ਮਰਫੀ ਦੀ ਮਦਦ ਕਰਦਾ ਹੈ ਅਤੇ ਉਸ ਨੂੰ ਸਵੀਮਿੰਗ ਪੂਲ ਤੋਂ ਬਾਹਰ ਕੱਢ ਲੈਂਦਾ ਹੈ। ਬਾਹਰ ਨਿਕਲਦੇ ਹੀ ਮਰਫੀ ਜੈਕ ਨੂੰ ਕਹਿੰਦੀ ਹੈ ਕਿ ਮੈਂ ਇੱਥੇ ਹੁਣੇ-ਹੁਣੇ ਇੱਕ ਕੁੜੀ ਨੂੰ ਵੇਖਿਆ ਸੀ, ਪਰ ਪਤਾ ਨਹੀਂ ਉਹ ਅਚਾਨਕ ਕਿੱਥੇ ਗਾਇਬ ਹੋ ਗਈ। ਇਸ ਤੇ ਜੈਕ ਮਰਫੀ ਨੂੰ ਕਹਿੰਦਾ ਹੈ ਕਿ ਇਹ ਤੇਰਾ ਵਹਿਮ ਹੋਵੇਗਾ, ਇੱਥੇ ਐਸਾ ਕੁਝ ਵੀ ਨਹੀਂ ਹੈ। ਇਸ ਤੋਂ ਬਾਅਦ ਇਹ ਦੋਵੇਂ ਅੱਗੇ ਵੱਧ ਜਾਂਦੇ ਹਨ ਅਤੇ ਜਿਵੇਂ ਹੀ ਇਹ ਦੋਵੇਂ ਉੱਥੋਂ ਚਲੇ ਜਾਂਦੇ ਹਨ, ਉਸ ਸਵੀਮਿੰਗ ਪੂਲ ਦੇ ਅੰਦਰ ਪੂਰਾ ਖੂਨ ਹੀ ਖੂਨ ਭਰ ਜਾਂਦਾ ਹੈ। ਦੂਜੇ ਪਾਸੇ ਟੀਮ ਦੇ ਲੀਡਰ ਨੂੰ ਉਸ ਪੁਰਾਣੇ ਜਹਾਜ਼ ਦੇ ਕੈਪਟਨ ਦਾ ਕਮਰਾ ਮਿਲ ਜਾਂਦਾ ਹੈ। ਜਦੋਂ ਟੀਮ ਦਾ ਲੀਡਰ ਉਸ ਕਮਰੇ ਦੇ ਅੰਦਰ ਜਾਂਦਾ ਹੈ, ਤਾਂ ਉਹ ਕਮਰਾ ਪਹਿਲਾਂ ਹੀ ਬਹੁਤ ਖਰਾਬ ਹਾਲਤ ਵਿੱਚ ਮੌਜੂਦ ਹੁੰਦਾ ਹੈ। ਕਾਫੀ ਰਿਸਰਚ ਕਰਨ ਦੇ ਬਾਵਜੂਦ ਵੀ ਟੀਮ ਦੇ ਲੀਡਰ ਨੂੰ ਉੱਥੇ ਕੁਝ ਵੀ ਖਾਸ ਨਹੀਂ ਮਿਲਦਾ। ਪਰ ਜਿਵੇਂ ਹੀ ਟੀਮ ਦੇ ਲੀਡਰ ਦੀ ਨਜ਼ਰ ਸਾਹਮਣੇ ਪਏ ਟੇਬਲ ਤੇ ਪੈਂਦੀ ਹੈ, ਉਹ ਵੇਖਦਾ ਹੈ ਕਿ ਟੇਬਲ ਤੇ ਇੱਕ ਸ਼ਰਾਬ ਦੀ ਬੋਤਲ ਪਈ ਹੁੰਦੀ ਹੈ ਅਤੇ ਇੱਕ ਗਲਾਸ ਵਿੱਚ ਕਿਸੇ ਨੇ ਪੈਗ ਬਣਾ ਕੇ ਰੱਖਿਆ ਹੁੰਦਾ ਹੈ। ਇਹ ਸਭ ਕੁਝ ਵੇਖ ਕੇ ਐਸਾ ਲੱਗਦਾ ਹੈ ਜਿਵੇਂ ਕੋਈ ਹੁਣੇ-ਹੁਣੇ ਹੀ ਸ਼ਰਾਬ ਪੀ ਕੇ ਉੱਥੋਂ ਗਿਆ ਹੋਵੇ। ਜਿਵੇਂ ਹੀ ਟੀਮ ਦਾ ਲੀਡਰ ਉਸ ਗਲਾਸ ਨੂੰ ਉਠਾ ਕੇ ਪੀਣ ਵਾਲਾ ਹੁੰਦਾ ਹੈ, ਉਸ ਸਮੇਂ ਉਸਦੀ ਨਜ਼ਰ ਸਾਹਮਣੇ ਲੱਗੇ ਸ਼ੀਸ਼ੇ ਤੇ ਪੈਂਦੀ ਹੈ। ਸ਼ੀਸ਼ੇ ਵਿੱਚ ਟੀਮ ਦੇ ਲੀਡਰ ਨੂੰ ਉਸ ਪੁਰਾਣੇ ਜਹਾਜ਼ ਦਾ ਕੈਪਟਨ ਨਜ਼ਰ ਆਉਂਦਾ ਹੈ। ਇਹ ਵੇਖ ਕੇ ਟੀਮ ਦਾ ਲੀਡਰ ਬਹੁਤ ਜ਼ਿਆਦਾ ਡਰ ਜਾਂਦਾ ਹੈ। ਡਰ ਦੇ ਮਾਰੇ ਉਸਦੇ ਹੱਥੋਂ ਸ਼ਰਾਬ ਵਾਲਾ ਗਿਲਾਸ ਛੁੱਟ ਕੇ ਹੇਠਾਂ ਡਿੱਗ ਪੈਂਦਾ ਹੈ ਅਤੇ ਟੁੱਟ ਜਾਂਦਾ ਹੈ। ਇਸ ਤੋਂ ਬਾਅਦ ਟੀਮ ਦਾ ਲੀਡਰ ਘਬਰਾਹਟ ਵਿੱਚ ਉਸ ਕਮਰੇ ਤੋਂ ਬਾਹਰ ਨਿਕਲ ਜਾਂਦਾ ਹੈ। ਇਸ ਜਹਾਜ਼ ਤੇ ਹਰ ਕਿਸੇ ਦੇ ਨਾਲ ਅਜੀਬੋ-ਗਰੀਬ ਘਟਨਾਵਾਂ ਹੋ ਰਹੀਆਂ ਹੁੰਦੀਆਂ ਹਨ। ਟੀਮ ਦਾ ਇੱਕ ਸਾਥੀ, ਜਿਸ ਦਾ ਨਾਮ ਮਾਰਕ ਹੁੰਦਾ ਹੈ, ਉਸ ਨੂੰ ਜਹਾਜ਼ ਤੇ ਇੱਕ ਲੇਡੀ ਸਿੰਗਰ ਦੇ ਗਾਣੇ ਦੀ ਆਵਾਜ਼ ਸੁਣਾਈ ਦੇਣ ਲੱਗ ਪੈਂਦੀ ਹੈ। ਮਾਰਕ ਉਸ ਆਵਾਜ਼ ਦਾ ਪਿੱਛਾ ਕਰਦਾ ਹੋਇਆ ਜਹਾਜ਼ ਦੇ ਗਰਾਊਂਡ ਏਰੀਆ ਵਿੱਚ ਪਹੁੰਚ ਜਾਂਦਾ ਹੈ, ਜਿੱਥੇ ਉਹ ਲੇਡੀ ਸਿੰਗਰ ਮੌਜੂਦ ਹੁੰਦੀ ਹੈ। ਇਹ ਉਹੀ ਸਿੰਗਰ ਹੁੰਦੀ ਹੈ ਜਿਸ ਨੂੰ ਅਸੀਂ ਕਹਾਣੀ ਦੀ ਸ਼ੁਰੂਆਤ ਵਿੱਚ ਵੇਖਿਆ ਸੀ। ਦੂਜੇ ਪਾਸੇ ਮਰਫੀ ਅਤੇ ਜੈਕ ਅੱਗੇ ਵਧਦੇ ਹੋਏ ਐਲਡਰੀ ਰੂਮ ਤੋਂ ਬਾਹਰ ਜਾਣ ਵਾਲੇ ਗੇਟ ਨੂੰ ਜਿਵੇਂ ਹੀ ਖੋਲ੍ਹਦੇ ਹਨ, ਉਸੇ ਸਮੇਂ ਅੰਦਰ ਇਕੱਠਾ ਹੋਇਆ ਸਾਰਾ ਪਾਣੀ ਉਹਨਾਂ ਦੇ ਉੱਪਰ ਆ ਪੈਂਦਾ ਹੈ। ਉਸ ਪਾਣੀ ਵਿੱਚ ਕਈ ਲੋਕਾਂ ਦੀਆਂ ਮਰੀਆਂ ਹੋਈਆਂ ਲਾਸ਼ਾਂ ਮੌਜੂਦ ਹੁੰਦੀਆਂ ਹਨ। ਇਹ ਦ੍ਰਿਸ਼ ਵੇਖ ਕੇ ਮਰਫੀ ਅਤੇ ਜੈਕ ਡਰ ਦੇ ਮਾਰੇ ਉੱਥੋਂ ਅੱਗੇ ਵਧਣ ਲੱਗ ਪੈਂਦੇ ਹਨ। ਅੱਗੇ ਵਧਦੇ ਹੋਏ ਉਹਨਾਂ ਦੇ ਸਾਹਮਣੇ ਇੱਕ ਕੈਬਿਨ ਦਾ ਦਰਵਾਜ਼ਾ ਖੁੱਲ੍ਹਦਾ ਹੈ। ਅੰਦਰ ਜਾਣ ਤੇ ਜੈਕ ਨੂੰ ਉੱਥੇ ਇੱਕ ਬਹੁਤ ਹੀ ਲਗਜ਼ਰੀ ਕਾਰ ਮਿਲਦੀ ਹੈ। ਉਹ ਕਾਰ ਵੇਖ ਕੇ ਜੈਕ ਬਹੁਤ ਖੁਸ਼ ਹੋ ਜਾਂਦਾ ਹੈ, ਪਰ ਮਰਫੀ ਨੂੰ ਇੱਥੇ ਕੁਝ ਗੜਬੜ ਮਹਿਸੂਸ ਹੁੰਦੀ ਹੈ। ਇਸ ਲਈ ਉਹ ਚਾਹੁੰਦੀ ਹੈ ਕਿ ਜਲਦੀ ਤੋਂ ਜਲਦੀ ਇੱਥੋਂ ਨਿਕਲਿਆ ਜਾਵੇ। ਉਸੇ ਵੇਲੇ ਨੇੜੇ ਦੇ ਇੱਕ ਹੋਰ ਕਮਰੇ ਵਿੱਚ ਕੁਝ ਹਿਲਦਾ ਹੋਇਆ ਨਜ਼ਰ ਆਉਂਦਾ ਹੈ। ਜਦੋਂ ਇਹ ਦੋਵੇਂ ਉਸ ਚੀਜ਼ ਦੇ ਕੋਲ ਜਾਂਦੇ ਹਨ ਅਤੇ ਉਸ ਦੇ ਉੱਪਰ ਪਿਆ ਸਾਰਾ ਸਮਾਨ ਹਟਾ ਕੇ ਵੇਖਦੇ ਹਨ, ਤਾਂ ਉਹਨਾਂ ਦੀਆਂ ਅੱਖਾਂ ਖੁੱਲ੍ਹੀਆਂ ਦੀ ਖੁੱਲ੍ਹੀਆਂ ਰਹਿ ਜਾਂਦੀਆਂ ਹਨ, ਕਿਉਂਕਿ ਉੱਥੇ ਸੋਨੇ ਨਾਲ ਭਰਿਆ ਹੋਇਆ ਇੱਕ ਬਾਕਸ ਪਿਆ ਹੁੰਦਾ ਹੈ। ਇਹ ਸਭ ਕੁਝ ਵੇਖ ਕੇ ਮਰਫੀ ਤੁਰੰਤ ਆਪਣੇ ਬਾਕੀ ਸਾਥੀਆਂ ਨੂੰ ਉੱਥੇ ਬੁਲਾ ਲੈਂਦੀ ਹੈ। ਜਦੋਂ ਸਾਰੇ ਉੱਥੇ ਪਹੁੰਚਦੇ ਹਨ ਅਤੇ ਹੋਰ ਸਮਾਨ ਹਟਾ ਕੇ ਵੇਖਦੇ ਹਨ, ਤਾਂ ਉਹਨਾਂ ਨੂੰ ਉਸੇ ਤਰ੍ਹਾਂ ਦੇ ਹੋਰ 9 ਬਾਕਸ ਮਿਲਦੇ ਹਨ। ਹਰ ਇੱਕ ਬਾਕਸ ਦੇ ਅੰਦਰ 28 ਸੋਨੇ ਦੀਆਂ ਪਲੇਟਾਂ ਪਈਆਂ ਹੁੰਦੀਆਂ ਹਨ। ਇਹ ਸਭ ਕੁਝ ਵੇਖ ਕੇ ਸਾਰਿਆਂ ਦੀ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਰਹਿੰਦਾ, ਕਿਉਂਕਿ ਹੁਣ ਇਹ ਸਾਰੇ ਰਾਤੋਂ ਰਾਤ ਅਮੀਰ ਹੋ ਚੁੱਕੇ ਹੁੰਦੇ ਹਨ। ਇੰਨਾ ਵੱਡਾ ਖਜ਼ਾਨਾ ਲੱਭਣ ਤੋਂ ਬਾਅਦ ਇਹ ਸਾਰੇ ਲੋਕ ਫੈਸਲਾ ਕਰਦੇ ਹਨ ਕਿ ਉਹ ਇਸ ਜਹਾਜ਼ ਨੂੰ ਇੱਥੇ ਹੀ ਛੱਡ ਦੇਣਗੇ ਅਤੇ ਸਿਰਫ ਸੋਨਾ ਹੀ ਇੱਥੋਂ ਲੈ ਕੇ ਜਾਣਗੇ। ਇਸ ਤੋਂ ਬਾਅਦ ਇਹ ਸਾਰੇ ਲੋਕ ਸਾਰੇ ਦਾ ਸਾਰਾ ਸੋਨਾ ਆਪਣੀ ਟੱਗ ਬੋਟ 'ਤੇ ਰੱਖ ਲੈਂਦੇ ਹਨ ਅਤੇ ਹੁਣ ਇੱਥੋਂ ਨਿਕਲਣ ਦੀ ਤਿਆਰੀ ਕਰਨ ਲੱਗ ਪੈਂਦੇ ਹਨ। ਟੱਗ ਬੋਟ ਚਲਾਉਣ ਵਾਲਾ ਕੈਪਟਨ ਬੋਟ ਨੂੰ ਸਟਾਰਟ ਕਰਨ ਲਈ ਇੰਜਨ ਦੀ ਸਫਾਈ ਕਰਨ ਲੱਗ ਪੈਂਦਾ ਹੈ। ਉਸੇ ਸਮੇਂ ਸਾਨੂੰ ਵਿਖਾਇਆ ਜਾਂਦਾ ਹੈ ਕਿ ਟੱਗ ਬੋਟ ਵਿੱਚ ਰੱਖਿਆ ਹੋਇਆ ਇੱਕ ਸਿਲੰਡਰ ਦਾ ਵੈਲਵ ਆਪਣੇ ਆਪ ਹੀ ਖੁੱਲ੍ਹ ਜਾਂਦਾ ਹੈ, ਜਿਸ ਕਾਰਨ ਹਵਾ ਵਿੱਚ ਗੈਸ ਫੈਲਣੀ ਸ਼ੁਰੂ ਹੋ ਜਾਂਦੀ ਹੈ। ਉਸੇ ਸਮੇਂ ਮਰਫੀ ਇੱਕ ਵਾਰ ਫਿਰ ਉਸੇ ਕੁੜੀ ਨੂੰ ਵੇਖਦੀ ਹੈ ਜੋ ਉਸਦੇ ਵੱਲ ਬਹੁਤ ਤੇਜ਼ੀ ਨਾਲ ਦੌੜਦੀ ਹੋਈ ਆ ਰਹੀ ਹੁੰਦੀ ਹੈ, ਜਿਵੇਂ ਕਿ ਉਹ ਮਰਫੀ ਨੂੰ ਕੋਈ ਜ਼ਰੂਰੀ ਗੱਲ ਦੱਸਣਾ ਚਾਹੁੰਦੀ ਹੋਵੇ, ਪਰ ਉਸੇ ਵੇਲੇ ਕੋਈ ਉਸ ਕੁੜੀ ਨੂੰ ਫੜ ਕੇ ਹੇਠਾਂ ਵੱਲ ਧੱਕ ਦਿੰਦਾ ਹੈ। ਜਿਵੇਂ ਹੀ ਟੱਗ ਬੋਟ ਦਾ ਕੈਪਟਨ ਇੰਜਨ ਔਨ ਕਰਦਾ ਹੈ, ਉਸੇ ਪਲ ਸਿਲੰਡਰ ਤੋਂ ਨਿਕਲੀ ਗੈਸ ਦੀ ਵਜ੍ਹਾ ਨਾਲ ਪੂਰੀ ਟੱਗ ਬੋਟ ਵਿੱਚ ਇੱਕ ਬਹੁਤ ਵੱਡਾ ਧਮਾਕਾ ਹੋ ਜਾਂਦਾ ਹੈ, ਜਿਸ ਵਿੱਚ ਟੱਗ ਬੋਟ ਦਾ ਕੈਪਟਨ ਮਾਰਿਆ ਜਾਂਦਾ ਹੈ। ਹੁਣ ਇਹ ਸਾਰੇ ਲੋਕ ਸਮੁੰਦਰ ਦੇ ਬਿਲਕੁਲ ਵਿਚਕਾਰ ਇੱਕ ਸੁੰਨਸਾਨ ਜਹਾਜ਼ 'ਤੇ ਫਸ ਜਾਂਦੇ ਹਨ। ਇਹ ਸਾਰੇ ਬਹੁਤ ਪਰੇਸ਼ਾਨ ਹੋ ਜਾਂਦੇ ਹਨ, ਕਿਉਂਕਿ ਉਹਨਾਂ ਕੋਲ ਜੋ ਟੱਗ ਬੋਟ ਸੀ ਜਿਸ ਰਾਹੀਂ ਉਹ ਇੱਥੋਂ ਨਿਕਲ ਸਕਦੇ ਸਨ, ਉਹ ਪੂਰੀ ਤਰ੍ਹਾਂ ਤਬਾਹ ਹੋ ਚੁੱਕੀ ਹੁੰਦੀ ਹੈ। ਟੀਮ ਦਾ ਇੱਕ ਸਾਥੀ ਜਿਸ ਦਾ ਨਾਮ ਮਾਰਕ ਹੁੰਦਾ ਹੈ, ਉਹ ਆਪਣੀ ਗਰਲਫ੍ਰੈਂਡ ਦੀ ਫੋਟੋ ਵੇਖ ਕੇ ਬਹੁਤ ਜ਼ਿਆਦਾ ਪਰੇਸ਼ਾਨ ਹੋ ਜਾਂਦਾ ਹੈ, ਕਿਉਂਕਿ 2 ਹਫ਼ਤਿਆਂ ਬਾਅਦ ਉਹਨਾਂ ਦੀ ਸ਼ਾਦੀ ਹੋਣ ਵਾਲੀ ਹੁੰਦੀ ਹੈ ਅਤੇ ਹੁਣ ਉਸ ਨੂੰ ਲੱਗਣ ਲੱਗ ਪੈਂਦਾ ਹੈ ਕਿ ਉਹ ਕਦੇ ਵੀ ਇਸ ਜਹਾਜ਼ ਤੋਂ ਬਚ ਕੇ ਬਾਹਰ ਨਹੀਂ ਨਿਕਲ ਪਾਏਗਾ। ਪਰੇਸ਼ਾਨੀ ਵਿੱਚ ਮਾਰਕ ਉੱਥੇ ਪਈ ਹੋਈ ਕਈ ਸਾਲ ਪੁਰਾਣੀ ਸ਼ਰਾਬ ਪੀਣ ਲੱਗ ਪੈਂਦਾ ਹੈ। ਦੂਜੇ ਪਾਸੇ ਮਰਫੀ ਵੀ ਕਾਫੀ ਕਨਫਿਊਜ਼ ਹੁੰਦੀ ਹੈ ਕਿ ਉਸ ਨੂੰ ਬਾਰ-ਬਾਰ ਉਹ ਕੁੜੀ ਕਿਉਂ ਦਿਖਾਈ ਦੇ ਰਹੀ ਹੈ। ਇਸ ਲਈ ਮਰਫੀ ਉਸ ਕੁੜੀ ਬਾਰੇ ਜਾਣਨ ਦੀ ਕੋਸ਼ਿਸ਼ ਕਰਦੀ ਹੈ। ਉਹ ਜਹਾਜ਼ ਦੇ ਡਾਟਾ ਵਿੱਚ ਪੈਸੇਂਜਰਾਂ ਦੇ ਨਾਮ ਚੈੱਕ ਕਰਦੀ ਹੈ। ਉੱਥੋਂ ਉਸ ਨੂੰ ਪਤਾ ਲੱਗਦਾ ਹੈ ਕਿ ਜੋ ਕੁੜੀ ਉਸ ਨੂੰ ਦਿਖਾਈ ਦੇ ਰਹੀ ਹੈ, ਉਸ ਦਾ ਨਾਮ ਕੈਟੀ ਹੁੰਦਾ ਹੈ। ਰਿਸਰਚ ਕਰਦੀ ਹੋਈ ਮਰਫੀ ਕੈਟੀ ਦੇ ਕਮਰੇ ਤੱਕ ਪਹੁੰਚ ਜਾਂਦੀ ਹੈ, ਜਦੋਂ ਉਹ ਅਲਮਾਰੀ ਦਾ ਦਰਵਾਜ਼ਾ ਖੋਲ੍ਹਦੀ ਹੈ ਤਾਂ ਉਸ ਨੂੰ ਕੈਟੀ ਦੀ ਲਾਸ਼ ਮਿਲਦੀ ਹੈ। ਇਹ ਦੇਖ ਕੇ ਮਰਫੀ ਬਹੁਤ ਜ਼ਿਆਦਾ ਡਰ ਜਾਂਦੀ ਹੈ, ਪਰ ਕਿਸੇ ਤਰ੍ਹਾਂ ਆਪਣੇ ਆਪ ਨੂੰ ਸੰਭਾਲ ਕੇ ਮਰਫੀ ਉਸ ਲਾਸ਼ ਦੇ ਗਲੇ ਵਿੱਚ ਲਟਕਿਆ ਹੋਇਆ ਲੋਕੇਟ ਉਤਾਰਦੀ ਹੈ। ਜਦੋਂ ਉਹ ਲਾਕਟ ਖੋਲ੍ਹ ਕੇ ਵੇਖਦੀ ਹੈ ਤਾਂ ਉਸਦੇ ਅੰਦਰ ਇੱਕ ਛੋਟੀ ਕੁੜੀ ਤੇ ਮਾਂ-ਬਾਪ ਦੀ ਫੋਟੋ ਹੁੰਦੀ ਹੈ, ਜੋ ਉਸਦੇ ਬਿਲਕੁਲ ਪਿੱਛੇ ਖੜ੍ਹੀ ਹੁੰਦੀ ਹੈ ਅਤੇ ਛੋਟੀ ਕੁੜੀ ਉਸਦੇ ਬਿਲਕੁਲ ਪਿੱਛੇ ਖੜ੍ਹੀ ਹੁੰਦੀ ਹੈ। ਇਹ ਵੇਖ ਕੇ ਮਰਫੀ ਨੂੰ ਬਹੁਤ ਜ਼ੋਰ ਦਾ ਝਟਕਾ ਲੱਗਦਾ ਹੈ। ਕੈਟੀ ਮਰਫੀ ਨੂੰ ਕਹਿੰਦੀ ਹੈ ਕਿ ਲੋਕੇਟ ਬੰਦ ਨਾ ਕਰੀਂ, ਕਿਉਂਕਿ ਬਹੁਤ ਸਾਲਾਂ ਬਾਅਦ ਮੈਂ ਆਪਣੇ ਮੰਮੀ ਡੈਡੀ ਨੂੰ ਵੇਖ ਰਹੀ ਹਾਂ। ਮਰਫੀ ਨੂੰ ਅਜੇ ਵੀ ਯਕੀਨ ਨਹੀਂ ਹੁੰਦਾ ਕਿ ਉਹ ਇੱਕ ਮਰੀ ਹੋਈ ਕੁੜੀ ਨਾਲ ਗੱਲ ਕਰ ਰਹੀ ਹੈ, ਪਰ ਜਦੋਂ ਉਹ ਲੋਕਟ ਕੈਟੀ ਦੇ ਹੱਥ ਵਿੱਚ ਦੇਣ ਦੀ ਕੋਸ਼ਿਸ਼ ਕਰਦੀ ਹੈ ਤਾਂ ਉਹ ਲੋਕੇਟ ਕੈਟੀ ਦੇ ਹੱਥ ਤੋਂ ਆਰ-ਪਾਰ ਲੰਘ ਜਾਂਦਾ ਹੈ। ਹੁਣ ਮਰਫੀ ਨੂੰ ਪੂਰਾ ਯਕੀਨ ਹੋ ਜਾਂਦਾ ਹੈ ਕਿ ਕੈਟੀ ਕੋਈ ਇਨਸਾਨ ਨਹੀਂ ਬਲਕਿ ਇੱਕ ਆਤਮਾ ਹੈ। ਕੈਟੀ ਮਰਫੀ ਨੂੰ ਦੱਸਦੀ ਹੈ ਕਿ ਇਸ ਜਹਾਜ਼ ਤੇ ਹੋਰ ਵੀ ਬਹੁਤ ਸਾਰੀਆਂ ਆਤਮਾਵਾਂ ਕੈਦ ਹਨ ਅਤੇ ਜਦੋਂ ਤੱਕ ਉਸ ਆਦਮੀ ਨੂੰ ਨਹੀਂ ਮਾਰਿਆ ਜਾਂਦਾ ਜੋ ਆਤਮਾਵਾਂ ਨੂੰ ਇੱਥੇ ਕੈਦ ਕਰਦਾ ਹੈ, ਤਦ ਤੱਕ ਇਹ ਸਾਰੀਆਂ ਆਤਮਾਵਾਂ ਇੱਥੋਂ ਆਜ਼ਾਦ ਨਹੀਂ ਹੋ ਸਕਦੀਆਂ। ਮਰਫੀ ਕੈਟੀ ਤੋਂ ਪੁੱਛਦੀ ਹੈ ਕਿ ਉਹ ਆਦਮੀ ਕੌਣ ਹੈ ਜਿਸ ਨੇ ਤੁਹਾਨੂੰ ਅਤੇ ਹੋਰ ਸਾਰੀਆਂ ਆਤਮਾਵਾਂ ਨੂੰ ਇੱਥੇ ਕੈਦ ਕਰ ਰੱਖਿਆ ਹੈ। ਕੈਟੀ ਜਿਵੇਂ ਹੀ ਉਸ ਆਦਮੀ ਬਾਰੇ ਦੱਸਣ ਵਾਲੀ ਹੁੰਦੀ ਹੈ, ਅਚਾਨਕ ਛੱਤ ਤੋਂ ਅਜੀਬ ਤਰ੍ਹਾਂ ਦੇ ਕੀੜੇ ਨਿਕਲਣ ਲੱਗ ਪੈਂਦੇ ਹਨ। ਇਹ ਵੇਖ ਕੇ ਕੈਟੀ ਬਹੁਤ ਜ਼ਿਆਦਾ ਡਰ ਜਾਂਦੀ ਹੈ ਅਤੇ ਮਰਫੀ ਨੂੰ ਕਹਿੰਦੀ ਹੈ ਕਿ ਜਿੰਨੀ ਜਲਦੀ ਹੋ ਸਕੇ ਤੁਸੀਂ ਸਾਰੇ ਲੋਕ ਇਸ ਜਹਾਜ਼ ਤੋਂ ਨਿਕਲ ਜਾਓ, ਨਹੀਂ ਤਾਂ ਤੁਸੀਂ ਸਾਰੇ ਮਾਰੇ ਜਾਓਗੇ। ਇਹ ਕਹਿ ਕੇ ਕੈਟੀ ਉੱਥੋਂ ਗਾਇਬ ਹੋ ਜਾਂਦੀ ਹੈ। ਦੂਜੇ ਪਾਸੇ ਮਾਰਕ ਪੂਰੀ ਬੋਤਲ ਸ਼ਰਾਬ ਪੀਣ ਤੋਂ ਬਾਅਦ ਬੁਰੀ ਤਰ੍ਹਾਂ ਨਸ਼ੇ ਵਿੱਚ ਆ ਜਾਂਦਾ ਹੈ। ਉਸ ਨੂੰ ਚੱਕਰ ਆਉਣ ਲੱਗ ਪੈਂਦੇ ਹਨ। ਉਸਦੇ ਆਲੇ ਦੁਆਲੇ ਪਏ ਸਾਰੇ ਟੇਬਲ ਅਤੇ ਕੁਰਸੀਆਂ ਹਿੱਲਣ ਲੱਗ ਪੈਂਦੀਆਂ ਹਨ। ਦੇਖਦੇ ਹੀ ਦੇਖਦੇ ਸਾਰਾ ਕੁਝ ਆਪਣੇ ਆਪ ਹੀ ਠੀਕ ਹੋ ਜਾਂਦਾ ਹੈ ਤੇ ਜਹਾਜ਼ ਅੰਦਰ ਸਭ ਕੁਝ ਨਵਾਂ-ਨਵਾਂ ਜਿਹਾ ਦਿਖਾਈ ਦੇਣ ਲੱਗ ਪੈਂਦਾ ਹੈ। ਜੋ ਲੋਕ 40 ਸਾਲ ਪਹਿਲਾਂ ਇਸ ਜਹਾਜ਼ ਤੇ ਮਾਰੇ ਗਏ ਸਨ, ਉਹ ਸਾਰੇ ਮੁੜ ਜਿੰਦਾ ਹੋ ਕੇ ਮਾਰਕ ਦੇ ਸਾਹਮਣੇ ਖੜ੍ਹੇ ਹੋ ਜਾਂਦੇ ਹਨ। ਮਾਰਕ ਬਿਲਕੁਲ ਵਿਚਕਾਰ ਖੜ੍ਹਾ ਹੁੰਦਾ ਹੈ ਅਤੇ ਉਸਦੇ ਚਾਰੇ ਪਾਸੇ ਲੋਕ ਉਸ ਲਈ ਤਾਲੀਆਂ ਵਜਾਉਣ ਲੱਗ ਪੈਂਦੇ ਹਨ। ਸ਼ੁਰੂ ਵਿੱਚ ਮਾਰਕ ਨੂੰ ਇਹ ਸਭ ਕੁਝ ਬਹੁਤ ਅਜੀਬ ਲੱਗਦਾ ਹੈ, ਪਰ ਫਿਰ ਉਹ ਸੋਚਦਾ ਹੈ ਕਿ ਇਹ ਸਭ ਸ਼ਰਾਬ ਦਾ ਅਸਰ ਹੈ। ਉਸੇ ਵੇਲੇ ਉਹ ਲੇਡੀ ਸਿੰਗਰ ਮਾਰਕ ਦੇ ਬਹੁਤ ਨੇੜੇ ਆ ਜਾਂਦੀ ਹੈ ਅਤੇ ਉਸ ਦੇ ਨਾਲ ਇੰਟੀਮੇਟ ਹੋਣ ਲੱਗ ਪੈਂਦੀ ਹੈ। ਲੇਡੀ ਸਿੰਗਰ ਪੂਰੀ ਤਰ੍ਹਾਂ ਮਾਰਕ ਨੂੰ ਆਪਣੇ ਵਸ਼ ਵਿੱਚ ਕਰ ਲੈਂਦੀ ਹੈ ਅਤੇ ਉਸ ਨੂੰ ਆਪਣੇ ਪਿੱਛੇ ਲਾ ਲੈਂਦੀ ਹੈ। ਮਾਰਕ ਵੀ ਬਿਨਾਂ ਕੁਝ ਸੋਚੇ ਸਮਝੇ ਉਸ ਦੇ ਪਿੱਛੇ ਪਿੱਛੇ ਜਾਣ ਲੱਗ ਪੈਂਦਾ ਹੈ। ਬੇਵਕੂਫ ਮਾਰਕ ਨੂੰ ਇਹ ਪਤਾ ਹੀ ਨਹੀਂ ਲੱਗਦਾ ਕਿ ਇਹ ਲੇਡੀ ਸਿੰਗਰ ਉਸ ਨੂੰ ਇੱਕ ਜਾਲ ਵਿੱਚ ਫਸਾ ਰਹੀ ਹੈ। ਲੇਡੀ ਸਿੰਗਰ ਫਰਸ਼ ਦੇ ਬਿਲਕੁਲ ਕਿਨਾਰੇ ਖੜ੍ਹੀ ਹੋ ਕੇ ਮਾਰਕ ਨੂੰ ਆਪਣੇ ਕੋਲ ਬੁਲਾਉਣ ਲੱਗ ਪੈਂਦੀ ਹੈ। ਲੇਡੀ ਸਿੰਗਰ ਨੂੰ ਹਾਸਲ ਕਰਨ ਦੇ ਚੱਕਰ ਵਿੱਚ ਮਾਰਕ ਫਰਸ਼ ਤੋਂ ਹੇਠਾਂ ਡਿੱਗ ਪੈਂਦਾ ਹੈ ਅਤੇ ਮਰ ਜਾਂਦਾ ਹੈ। ਉੱਥੇ ਹੀ ਦੂਜੇ ਪਾਸੇ ਸਾਨੂੰ ਟੀਮ ਦਾ ਲੀਡਰ ਦਿਖਾਇਆ ਜਾਂਦਾ ਹੈ, ਜੋ ਉਸ ਪੁਰਾਣੇ ਜਹਾਜ਼ ਦੇ ਕੈਪਟਨ ਦੇ ਕਮਰੇ ਵਿੱਚ ਬੈਠਿਆ ਹੁੰਦਾ ਹੈ।
ਅਤੇ ਉਸੇ ਸਮੇਂ ਉਹ ਵੇਖਦਾ ਹੈ ਕਿ ਸ਼ਰਾਬ ਦੀ ਬੋਤਲ ਆਪਣੇ ਆਪ ਹੀ ਸਰਕਣ ਲੱਗ ਪੈਂਦੀ ਹੈ। ਕੁਝ ਪਲਾਂ ਬਾਅਦ ਉਸ ਦੇ ਸਾਹਮਣੇ ਉਸੇ ਜਹਾਜ਼ ਦੇ ਕੈਪਟਨ ਦੀ ਆਤਮਾ ਆ ਜਾਂਦੀ ਹੈ। ਇਹ ਵੇਖ ਕੇ ਟੀਮ ਦਾ ਲੀਡਰ ਬਹੁਤ ਜ਼ਿਆਦਾ ਘਬਰਾ ਜਾਂਦਾ ਹੈ। ਕੈਪਟਨ ਉਸ ਨੂੰ ਗਲਾਸ ਵਿੱਚ ਸ਼ਰਾਬ ਪਾ ਕੇ ਪੀਣ ਲਈ ਕਹਿੰਦਾ ਹੈ। ਇਸ ਦੇ ਨਾਲ ਨਾਲ ਕੈਪਟਨ ਉਸ ਨੂੰ ਇੱਕ ਤਸਵੀਰ ਵੀ ਦਿੰਦਾ ਹੈ, ਜਿਸ ਵਿੱਚ ਇੱਕ ਜਹਾਜ਼ ਦਿਖਾਈ ਦਿੰਦਾ ਹੈ, ਜਿਸ ਦਾ ਨਾਮ ਲੋਰਲਾਈ ਹੁੰਦਾ ਹੈ। ਕੈਪਟਨ ਦੱਸਦਾ ਹੈ ਕਿ ਕਈ ਸਾਲਾਂ ਪਹਿਲਾਂ ਇੱਕ ਆਦਮੀ ਉਹਨਾਂ ਕੋਲ ਆਇਆ ਸੀ, ਜਿਸ ਨੇ ਉਹਨਾਂ ਨੂੰ ਲੋਰਲਾਈ ਜਹਾਜ਼ ਬਾਰੇ ਦੱਸਿਆ ਸੀ। ਉਸ ਆਦਮੀ ਨੇ ਕਿਹਾ ਸੀ ਕਿ ਲੋਰਲਾਈ ਜਹਾਜ਼ ਵਿੱਚ ਬਹੁਤ ਵੱਡਾ ਖਜ਼ਾਨਾ ਛੁਪਿਆ ਹੋਇਆ ਹੈ। ਜਦੋਂ ਉਹਨਾਂ ਨੇ ਲੋਰਲਾਈ ਜਹਾਜ਼ ਨੂੰ ਰੈਸਕਿਊ ਕੀਤਾ ਤਾਂ ਉਹਨਾਂ ਨੂੰ ਸੱਚਮੁੱਚ ਉਹ ਸਾਰਾ ਖਜ਼ਾਨਾ ਮਿਲ ਗਿਆ ਸੀ। ਫਿਰ ਕੈਪਟਨ ਟੀਮ ਦੇ ਲੀਡਰ ਨੂੰ ਇੱਕ ਹੋਰ ਤਸਵੀਰ ਦਿਖਾਉਂਦਾ ਹੈ ਤੇ ਕਹਿੰਦਾ ਹੈ ਕਿ ਇਹ ਉਹ ਆਦਮੀ ਹੈ ਜਿਸ ਨੇ ਸਾਨੂੰ ਲੋਰਲਾਈ ਜਹਾਜ਼ ਬਾਰੇ ਦੱਸਿਆ ਸੀ। ਟੀਮ ਦਾ ਲੀਡਰ ਜਿਵੇਂ ਹੀ ਉਸ ਤਸਵੀਰ ਨੂੰ ਵੇਖਦਾ ਹੈ, ਉਸ ਦੇ ਗਲੇ ਵਿੱਚ ਸਾਹ ਅਟਕ ਜਾਂਦੇ ਹਨ, ਕਿਉਂਕਿ ਉਹ ਆਦਮੀ ਹੋਰ ਕੋਈ ਨਹੀਂ ਬਲਕਿ ਜੈਕ ਹੁੰਦਾ ਹੈ ਅਤੇ ਇਹ ਤਸਵੀਰ 40 ਸਾਲ ਪੁਰਾਣੀ ਹੁੰਦੀ ਹੈ। 40 ਸਾਲ ਬੀਤ ਜਾਣ ਦੇ ਬਾਵਜੂਦ ਵੀ ਜੈਕ ਦੀ ਉਮਰ ਵਿੱਚ ਰੱਤੀ ਭਰ ਵੀ ਕੋਈ ਫਰਕ ਨਹੀਂ ਆਇਆ ਹੁੰਦਾ। ਉਹ ਤਸਵੀਰ ਵਿੱਚ ਬਿਲਕੁਲ ਉਹੀ ਦਿਖਾਈ ਦੇ ਰਿਹਾ ਹੁੰਦਾ ਹੈ ਜਿਵੇਂ 40 ਸਾਲ ਪਹਿਲਾਂ ਦਿਖਦਾ ਸੀ। ਹੁਣ ਟੀਮ ਦਾ ਲੀਡਰ ਸਮਝ ਜਾਂਦਾ ਹੈ ਕਿ ਜੈਕ ਕੋਈ ਆਮ ਇਨਸਾਨ ਨਹੀਂ ਬਲਕਿ ਇੱਕ ਭੂਤ ਹੈ। ਇਹ ਸਾਰੀ ਸੱਚਾਈ ਸਮਝ ਆਉਂਦੇ ਹੀ ਟੀਮ ਦਾ ਲੀਡਰ ਫੌਰਨ ਆਪਣੀ ਟੀਮ ਨੂੰ ਇਸ ਜਹਾਜ਼ ਤੋਂ ਬਾਹਰ ਕੱਢਣਾ ਚਾਹੁੰਦਾ ਹੈ। ਉਹ ਜਲਦੀ-ਜਲਦੀ ਆਪਣੇ ਸਾਥੀਆਂ ਨੂੰ ਲੱਭਣ ਲੱਗ ਪੈਂਦਾ ਹੈ, ਪਰ ਉਸੇ ਵੇਲੇ ਉਸਦੇ ਸਾਹਮਣੇ ਉਹੀ ਸਾਥੀ ਆ ਜਾਂਦਾ ਹੈ ਜੋ ਟੱਗਬੋਟ ਵਿੱਚ ਗੈਸ ਲੀਕ ਹੋਣ ਕਾਰਨ ਧਮਾਕੇ ਵਿੱਚ ਮਰ ਗਿਆ ਸੀ। ਦਰਅਸਲ ਉਹ ਉਸ ਆਦਮੀ ਦੀ ਆਤਮਾ ਹੁੰਦੀ ਹੈ ਜੋ ਟੀਮ ਦੇ ਲੀਡਰ ਨੂੰ ਮਾਰਨ ਲਈ ਉਸ ਵੱਲ ਵੱਧ ਰਹੀ ਹੁੰਦੀ ਹੈ। ਟੀਮ ਦਾ ਲੀਡਰ ਆਪਣੀ ਜਾਨ ਬਚਾਉਣ ਲਈ ਉੱਥੋਂ ਭੱਜਣ ਲੱਗ ਪੈਂਦਾ ਹੈ, ਪਰ ਅਚਾਨਕ ਉਸਦੇ ਸਾਹਮਣੇ ਮਰਫੀ ਆ ਜਾਂਦੀ ਹੈ। ਉਸੇ ਪਲ ਉਹ ਆਤਮਾ ਗਾਇਬ ਹੋ ਜਾਂਦੀ ਹੈ, ਪਰ ਟੀਮ ਦੇ ਲੀਡਰ ਨੂੰ ਮਰਫੀ ਦਾ ਚਿਹਰਾ ਵੀ ਉਸ ਆਤਮਾ ਵਰਗਾ ਹੀ ਦਿਖਾਈ ਦੇਣ ਲੱਗ ਪੈਂਦਾ ਹੈ ਜੋ ਕੁਝ ਪਲ ਪਹਿਲਾਂ ਉਸਦੇ ਪਿੱਛੇ ਆ ਰਿਹਾ ਸੀ। ਇਸ ਲਈ ਉਹ ਮਰਫੀ ਨੂੰ ਭੂਤ ਸਮਝ ਕੇ ਉਸ 'ਤੇ ਹਮਲਾ ਕਰ ਦਿੰਦਾ ਹੈ। ਮਰਫੀ ਆਪਣਾ ਬਚਾਅ ਕਰਦੀ ਹੈ ਤੇ ਲੀਡਰ ਦੇ ਪੈਰ ਨੂੰ ਜ਼ਖਮੀ ਕਰ ਦਿੰਦੀ ਹੈ, ਪਰ ਇਸ ਨਾਲ ਲੀਡਰ ਨੂੰ ਕੋਈ ਵੱਡਾ ਨੁਕਸਾਨ ਨਹੀਂ ਹੁੰਦਾ। ਉਹ ਮੁੜ ਤੋਂ ਮਰਫੀ ਤੇ ਹਮਲਾ ਕਰਨ ਲਈ ਖੜ੍ਹਾ ਹੋ ਜਾਂਦਾ ਹੈ। ਇਸ ਤੋਂ ਪਹਿਲਾਂ ਕਿ ਉਹ ਮਰਫੀ ਨੂੰ ਮਾਰ ਸਕੇ, ਪਿੱਛੋਂ ਜੈਕ ਆ ਕੇ ਇੱਕ ਲੋਹੇ ਦੀ ਰਾਡ ਲੀਡਰ ਦੇ ਸਿਰ ਤੇ ਵਾਰ ਕਰਦਾ ਹੈ ਅਤੇ ਉਸ ਨੂੰ ਬੇਹੋਸ਼ ਕਰ ਦਿੰਦਾ ਹੈ। ਜੈਕ ਉਹੀ ਆਦਮੀ ਹੁੰਦਾ ਹੈ ਜੋ ਇਹਨਾਂ ਸਾਰਿਆਂ ਨੂੰ ਇੱਥੇ ਲੈ ਕੇ ਆਇਆ ਸੀ। ਪੂਰੀ ਟੀਮ ਵਿੱਚੋਂ ਸਿਰਫ ਟੀਮ ਦੇ ਲੀਡਰ ਨੂੰ ਇਹ ਗੱਲ ਸਮਝ ਆ ਚੁੱਕੀ ਹੁੰਦੀ ਹੈ ਕਿ ਜੈਕ ਕੋਈ ਇਨਸਾਨ ਨਹੀਂ ਬਲਕਿ ਇੱਕ ਡੀਮਨ ਹੈ ਅਤੇ ਜੈਕ ਨੂੰ ਵੀ ਇਹ ਸਮਝ ਆ ਜਾਂਦਾ ਹੈ ਕਿ ਟੀਮ ਦੇ ਲੀਡਰ ਨੂੰ ਉਸ ਦੀ ਸਾਰੀ ਸੱਚਾਈ ਦਾ ਪਤਾ ਲੱਗ ਚੁੱਕਾ ਹੈ। ਇਸ ਲਈ ਜੈਕ ਟੀਮ ਦੇ ਲੀਡਰ ਨੂੰ ਆਪਣੇ ਰਾਹ ਤੋਂ ਹਟਾਉਣ ਲਈ ਸਾਰੇ ਲੋਕਾਂ ਨੂੰ ਉਸ ਦੇ ਖਿਲਾਫ ਭੜਕਾਉਂਦਾ ਹੈ। ਜੈਕ ਸਭ ਨੂੰ ਕਹਿੰਦਾ ਹੈ ਕਿ ਜੇਕਰ ਇਹ ਲੀਡਰ ਦੁਬਾਰਾ ਹੋਸ਼ ਵਿੱਚ ਆ ਗਿਆ ਤਾਂ ਇਹ ਸਾਡੇ ਵਿੱਚੋਂ ਕਿਸੇ ਨੂੰ ਵੀ ਨੁਕਸਾਨ ਪਹੁੰਚਾ ਸਕਦਾ ਹੈ। ਜੈਕ ਦੀ ਗੱਲ ਸੁਣ ਕੇ ਸਾਰਿਆਂ ਨੂੰ ਇਹ ਗੱਲ ਠੀਕ ਲੱਗਦੀ ਹੈ, ਇਸ ਲਈ ਇਹ ਸਾਰੇ ਲੋਕ ਆਪਣੇ ਹੀ ਲੀਡਰ ਨੂੰ ਇੱਕ ਟੈਂਕ ਦੇ ਅੰਦਰ ਸੁੱਟ ਦਿੰਦੇ ਹਨ। ਹੁਣ ਜਦੋਂ ਇੱਥੋਂ ਨਿਕਲਣ ਦਾ ਕੋਈ ਹੋਰ ਰਾਹ ਨਹੀਂ ਬਚਦਾ ਤਾਂ ਇਹ ਸਾਰੇ ਲੋਕ ਆਪਣੇ ਪਲਾਨ ਦੇ ਮੁਤਾਬਿਕ ਜਹਾਜ਼ ਨੂੰ ਰਿਪੇਅਰ ਕਰਨ ਦੇ ਕੰਮ ਵਿੱਚ ਲੱਗ ਜਾਂਦੇ ਹਨ। ਜਲਦੀ ਹੀ ਜਹਾਜ਼ ਵਿੱਚ ਜਿਸ ਸੁਰੰਗ ਰਾਹੀਂ ਪਾਣੀ ਅੰਦਰ ਆ ਰਿਹਾ ਹੁੰਦਾ ਹੈ, ਉਸ ਸੁਰੰਗ ਨੂੰ ਇਹ ਸਾਰੇ ਲੋਕ ਵੈਲਡ ਕਰਕੇ ਬੰਦ ਕਰ ਦਿੰਦੇ ਹਨ। ਇਸ ਤੋਂ ਬਾਅਦ ਪੰਪ ਦੀ ਮਦਦ ਨਾਲ ਜਹਾਜ਼ ਦੇ ਅੰਦਰ ਭਰਿਆ ਹੋਇਆ ਸਾਰਾ ਪਾਣੀ ਬਾਹਰ ਕੱਢਣਾ ਸ਼ੁਰੂ ਕਰ ਦਿੰਦੇ ਹਨ। ਉਸੇ ਵੇਲੇ ਮਰਫੀ ਧਿਆਨ ਦਿੰਦੀ ਹੈ ਕਿ ਉਸ ਦਾ ਇੱਕ ਸਾਥੀ, ਜਿਸ ਦਾ ਨਾਮ ਮਾਰਕ ਹੁੰਦਾ ਹੈ, ਉਹ ਕਿਤੇ ਵੀ ਨਜ਼ਰ ਨਹੀਂ ਆ ਰਿਹਾ। ਇਸ ਲਈ ਮਰਫੀ ਮਾਰਕ ਨੂੰ ਲੱਭਣ ਲਈ ਨਿਕਲ ਪੈਂਦੀ ਹੈ। ਉਸੇ ਸਮੇਂ ਮਰਫੀ ਦੇ ਸਾਹਮਣੇ ਉਹੀ ਕੁੜੀ ਦੀ ਆਤਮਾ ਇੱਕ ਵਾਰ ਫਿਰ ਆ ਜਾਂਦੀ ਹੈ। ਉਹ ਕੁੜੀ ਮਰਫੀ ਨੂੰ ਦਿਖਾਉਂਦੀ ਹੈ ਕਿ ਜਿਸ ਆਦਮੀ ਨੂੰ ਤੂੰ ਲੱਭ ਰਹੀ ਹੈ, ਉਹ ਮਰ ਚੁੱਕਾ ਹੈ। ਉਹ ਆਦਮੀ ਮਾਰਕ ਹੁੰਦਾ ਹੈ, ਜੋ ਲੇਡੀ ਸਿੰਗਰ ਨੂੰ ਹਾਸਲ ਕਰਨ ਦੇ ਚੱਕਰ ਵਿੱਚ ਮਰ ਗਿਆ ਸੀ। ਹੁਣ ਉਹ ਕੁੜੀ ਮਰਫੀ ਦੇ ਮੋਢੇ ਤੇ ਆਪਣਾ ਹੱਥ ਰੱਖਦੀ ਹੈ ਤੇ ਮਰਫੀ ਨੂੰ ਸੰਨ 1962 ਦੀ ਉਸ ਰਾਤ ਵਿੱਚ ਲੈ ਜਾਂਦੀ ਹੈ, ਜਦੋਂ ਇਹ ਸਾਰਾ ਕਾਂਡ ਹੋਇਆ ਸੀ ਅਤੇ ਜਦੋਂ ਜਹਾਜ਼ ਤੇ ਮੌਜੂਦ ਸਾਰੇ ਲੋਕ ਮਰ ਗਏ ਸਨ। ਉਸ ਰਾਤ ਜਹਾਜ਼ ਤੇ ਮੌਜੂਦ ਸਾਰੇ ਲੋਕਾਂ ਨੂੰ ਬੇਹੱਦ ਬੇਰਹਿਮੀ ਨਾਲ ਮਾਰਿਆ ਗਿਆ ਸੀ। ਇਹ ਸਾਰਾ ਕੰਮ ਇੱਕ ਗਰੁੱਪ ਕਰ ਰਿਹਾ ਹੁੰਦਾ ਹੈ, ਜਿਸ ਦਾ ਮਕਸਦ ਜਹਾਜ਼ ਤੇ ਮੌਜੂਦ ਸਾਰਾ ਸੋਨਾ ਚੁਰਾਉਣਾ ਹੁੰਦਾ ਹੈ। ਉਹਨਾਂ ਵਿੱਚੋਂ ਕੁਝ ਲੋਕਾਂ ਨੂੰ ਖਾਣੇ ਵਿੱਚ ਜ਼ਹਿਰ ਮਿਲਾ ਕੇ ਮਾਰ ਦਿੱਤਾ ਜਾਂਦਾ ਹੈ, ਕੁਝ ਲੋਕਾਂ ਨੂੰ ਵਾਇਰ ਨਾਲ ਕੱਟ ਕੇ ਦੋ ਟੁਕੜਿਆਂ ਵਿੱਚ ਵੰਡ ਦਿੱਤਾ ਜਾਂਦਾ ਹੈ ਅਤੇ ਕੁਝ ਲੋਕਾਂ ਨੂੰ ਗੋਲੀਆਂ ਨਾਲ ਛਲਨੀ ਕਰ ਦਿੱਤਾ ਜਾਂਦਾ ਹੈ। ਉਹਨਾਂ ਦੇ ਕਹਿਰ ਤੋਂ ਕੇਟੀ ਵੀ ਨਹੀਂ ਬਚ ਪਾਉਂਦੀ। ਉਹ ਕੇਟੀ ਨੂੰ ਉਸਦੇ ਕਮਰੇ ਵਿੱਚ ਲੈ ਜਾ ਕੇ ਫਾਂਸੀ ਤੇ ਲਟਕਾ ਦਿੰਦੇ ਹਨ। ਇਹ ਸਾਰਾ ਕਤਲੇਆਮ ਉਸੇ ਲੇਡੀ ਸਿੰਗਰ ਦੇ ਪਿੱਛੇ ਹੁੰਦਾ ਹੈ, ਜਿਸ ਨੇ ਸੋਨਾ ਲੁੱਟਣ ਲਈ ਇਹ ਸਾਰਾ ਪਲਾਨ ਬਣਾਇਆ ਸੀ ਅਤੇ ਆਪਣੇ ਸਾਥੀਆਂ ਦੀ ਮਦਦ ਨਾਲ ਉਸਨੇ ਜਹਾਜ਼ ਤੇ ਮੌਜੂਦ ਸਾਰੇ ਲੋਕਾਂ ਨੂੰ ਮਾਰ ਦਿੱਤਾ ਸੀ। ਹੁਣ ਸਾਰਾ ਸੋਨਾ ਉਹਨਾਂ ਦੇ ਕਬਜ਼ੇ ਵਿੱਚ ਆ ਜਾਂਦਾ ਹੈ। ਜਹਾਜ਼ ਦਾ ਇੱਕ ਆਫੀਸਰ ਵੀ ਲੇਡੀ ਸਿੰਗਰ ਨਾਲ ਮਿਲਿਆ ਹੋਇਆ ਹੁੰਦਾ ਹੈ। ਲੇਡੀ ਸਿੰਗਰ ਦੇ ਇੱਕ ਇਸ਼ਾਰੇ ਤੇ ਉਹ ਆਪਣੇ ਹੀ ਸਾਥੀਆਂ ਨੂੰ ਮਾਰ ਦਿੰਦਾ ਹੈ, ਪਰ ਜਿਵੇਂ ਹੀ ਉਹ ਪਿੱਛੇ ਮੁੜਦਾ ਹੈ, ਲੇਡੀ ਸਿੰਗਰ ਉਸ ਨੂੰ ਵੀ ਗੋਲੀ ਮਾਰ ਦਿੰਦੀ ਹੈ। ਲੇਡੀ ਸਿੰਗਰ ਨੂੰ ਲੱਗਦਾ ਹੈ ਕਿ ਹੁਣ ਸਾਰਾ ਸੋਨਾ ਸਿਰਫ ਉਸਦਾ ਹੀ ਹੈ, ਕਿਉਂਕਿ ਜਹਾਜ਼ ਤੇ ਮੌਜੂਦ ਸਾਰੇ ਲੋਕ ਮਾਰੇ ਜਾ ਚੁੱਕੇ ਸਨ। ਪਰ ਉਸੇ ਵੇਲੇ ਇੱਕ ਹੋਰ ਆਦਮੀ ਦੀ ਐਂਟਰੀ ਹੁੰਦੀ ਹੈ, ਜੋ ਇਸ ਪੂਰੇ ਖੇਡ ਦਾ ਮਾਸਟਰਮਾਈਂਡ ਹੁੰਦਾ ਹੈ। ਉਹ ਲੋਹੇ ਦੀ ਚੇਨ ਨਾਲ ਲੇਡੀ ਸਿੰਗਰ ਨੂੰ ਲਟਕਾ ਕੇ ਮਾਰ ਦਿੰਦਾ ਹੈ। ਮਰਫੀ ਕੇਟੀ ਦੀ ਮਦਦ ਨਾਲ ਇਹ ਸਭ ਕੁਝ ਦੇਖ ਰਹੀ ਸੀ। ਉਸੇ ਸਮੇਂ ਮਰਫੀ ਉਸ ਮਾਸਟਰਮਾਈਂਡ ਨੂੰ ਵੀ ਵੇਖ ਲੈਂਦੀ ਹੈ ਤੇ ਇਹ ਵੇਖ ਕੇ ਮਰਫੀ ਨੂੰ ਬਹੁਤ ਵੱਡਾ ਝਟਕਾ ਲੱਗਦਾ ਹੈ, ਕਿਉਂਕਿ ਉਹ ਆਦਮੀ ਹੋਰ ਕੋਈ ਨਹੀਂ ਬਲਕਿ ਜੈਕ ਹੁੰਦਾ ਹੈ। ਮਰਫੀ ਇਹ ਸਭ ਕੁਝ ਵੇਖ ਕੇ ਸਮਝ ਜਾਂਦੀ ਹੈ ਕਿ ਜੈਕ ਨੇ ਉਹਨਾਂ ਸਭ ਨੂੰ ਸੋਨੇ ਦਾ ਲਾਲਚ ਦੇ ਕੇ ਇੱਥੇ ਲਿਆਂਦਾ ਸੀ। ਦਰਅਸਲ ਜਹਾਜ਼ ਵਿੱਚ ਪਹਿਲਾਂ ਹੀ ਛੇਕ ਹੋ ਚੁੱਕਾ ਹੁੰਦਾ ਹੈ ਅਤੇ ਜਹਾਜ਼ ਹੌਲੀ-ਹੌਲੀ ਪਾਣੀ ਵਿੱਚ ਡੁੱਬ ਰਿਹਾ ਸੀ। ਇਸ ਲਈ ਜੈਕ ਨੂੰ ਐਸੇ ਲੋਕਾਂ ਦੀ ਲੋੜ ਸੀ ਜੋ ਜਹਾਜ਼ ਨੂੰ ਡੁੱਬਣ ਤੋਂ ਬਚਾ ਸਕਣ। ਇਸੇ ਕਾਰਨ ਜੈਕ ਨੇ ਚਲਾਕੀ ਨਾਲ ਇਹਨਾਂ ਸਾਰਿਆਂ ਨੂੰ ਇੱਥੇ ਲਿਆਇਆ ਸੀ।
ਹੁਣ ਜਹਾਜ਼ ਪੂਰੀ ਤਰ੍ਹਾਂ ਠੀਕ ਹੋ ਚੁੱਕਾ ਹੁੰਦਾ ਹੈ, ਇਸ ਲਈ ਜੈਕ ਨੂੰ ਹੁਣ ਇਹਨਾਂ ਲੋਕਾਂ ਦੀ ਕੋਈ ਲੋੜ ਨਹੀਂ ਰਹਿੰਦੀ ਅਤੇ ਹੁਣ ਉਹ ਇਹਨਾਂ ਸਾਰਿਆਂ ਨੂੰ ਵੀ ਮਾਰ ਦੇਣਾ ਚਾਹੁੰਦਾ ਹੈ। ਇਹ ਗੱਲ ਸਮਝ ਆਉਂਦੇ ਹੀ ਮਰਫੀ ਨੂੰ ਯਾਦ ਆ ਜਾਂਦਾ ਹੈ ਕਿ ਅਸੀਂ ਜੈਕ ਦੀ ਗੱਲਾਂ ਵਿੱਚ ਆ ਕੇ ਆਪਣੇ ਹੀ ਲੀਡਰ ਨੂੰ ਟੈਂਕ ਦੇ ਅੰਦਰ ਬੰਦ ਕਰ ਦਿੱਤਾ ਸੀ। ਹੁਣ ਮਰਫੀ ਆਪਣੇ ਲੀਡਰ ਦੀ ਜਾਨ ਬਚਾਉਣ ਲਈ ਦੌੜਦੀ ਹੋਈ ਉਸ ਦੇ ਕੋਲ ਪਹੁੰਚਦੀ ਹੈ, ਪਰ ਹੁਣ ਟੈਂਕ ਦੇ ਅੰਦਰ ਪਾਣੀ ਭਰ ਚੁੱਕਾ ਹੁੰਦਾ ਹੈ ਅਤੇ ਟੀਮ ਦੇ ਲੀਡਰ ਦੀ ਮੌਤ ਹੋ ਚੁੱਕੀ ਸੀ। ਮਰਫੀ ਆਪਣੇ ਲੀਡਰ ਨੂੰ ਬਚਾਉਣ ਲਈ ਟੈਂਕ ਦਾ ਕੱਚ ਤੋੜਨ ਦੀ ਕੋਸ਼ਿਸ਼ ਕਰਦੀ ਹੈ, ਪਰ ਟੈਂਕ ਦਾ ਕੱਚ ਬਹੁਤ ਹੀ ਮਜ਼ਬੂਤ ਹੁੰਦਾ ਹੈ। ਮਰਫੀ ਲੱਖ ਕੋਸ਼ਿਸ਼ਾਂ ਦੇ ਬਾਵਜੂਦ ਵੀ ਆਪਣੇ ਲੀਡਰ ਨੂੰ ਬਚਾ ਨਹੀਂ ਪਾਉਂਦੀ। ਇਸ ਤੋਂ ਬਾਅਦ ਮਰਫੀ ਆਪਣੇ ਇੱਕ ਹੋਰ ਸਾਥੀ ਕੋਲ ਪਹੁੰਚਦੀ ਹੈ, ਜਿਸ ਦਾ ਨਾਮ ਡੋਜ ਹੁੰਦਾ ਹੈ। ਮਰਫੀ ਡੋਜ ਨੂੰ ਜੈਕ ਦੀ ਸਾਰੀ ਸੱਚਾਈ ਦੱਸ ਦਿੰਦੀ ਹੈ ਅਤੇ ਉਸ ਨੂੰ ਦੱਸਦੀ ਹੈ ਕਿ ਜੈਕ ਜਿੱਥੇ ਵੀ ਨਜ਼ਰ ਆਏ, ਉਸ ਨੂੰ ਤੁਰੰਤ ਗੋਲੀ ਮਾਰ ਦਿਓ। ਇਹ ਕਹਿ ਕੇ ਮਰਫੀ ਆਪਣੇ ਇੱਕ ਹੋਰ ਸਾਥੀ ਨੂੰ ਲੱਭਣ ਲਈ ਚਲੀ ਜਾਂਦੀ ਹੈ। ਮਰਫੀ ਦੇ ਜਾਣ ਤੇ ਕੁਝ ਸਮੇਂ ਬਾਅਦ ਜੈਕ ਡੋਜ ਦੇ ਸਾਹਮਣੇ ਆ ਜਾਂਦਾ ਹੈ। ਡੋਜ ਜੈਕ ਨੂੰ ਕਹਿੰਦਾ ਹੈ ਕਿ ਇੱਥੇ ਹੀ ਖੜ੍ਹੇ ਰਹੋ ਅਤੇ ਆਪਣੀ ਜਗ੍ਹਾ ਤੋਂ ਹਿੱਲਣਾ ਨਹੀਂ। ਇਹ ਸੁਣ ਕੇ ਜੈਕ ਨੂੰ ਸਮਝ ਆ ਜਾਂਦਾ ਹੈ ਕਿ ਮਰਫੀ ਨੇ ਡੋਜ ਨੂੰ ਮੇਰੀ ਸਾਰੀ ਸੱਚਾਈ ਦੱਸ ਦਿੱਤੀ। ਹੁਣ ਜੈਕ ਗੱਲਾਂ ਵਿੱਚ ਉਲਝਾ ਕੇ ਡੋਜ ਤੋਂ ਬੰਦੂਕ ਛੀਨਣ ਦੀ ਕੋਸ਼ਿਸ਼ ਕਰਦਾ ਹੈ, ਪਰ ਡੋਜ ਜੈਕ ਦੀ ਚਲਾਕੀ ਸਮਝ ਜਾਂਦਾ ਹੈ ਅਤੇ ਉਹ ਤੁਰੰਤ ਜੈਕ ਤੇ ਗੋਲੀ ਚਲਾ ਦਿੰਦਾ ਹੈ। ਗੋਲੀ ਲੱਗਣ ਨਾਲ ਜੈਕ ਦੂਰ ਜਾ ਕੇ ਡਿੱਗ ਪੈਂਦਾ ਹੈ। ਇਸ ਤੋਂ ਬਾਅਦ ਡੋਜ ਜੈਕ ਦੇ ਕੋਲ ਜਾਂਦਾ ਹੈ ਅਤੇ ਵੇਖਦਾ ਹੈ ਕਿ ਜੈਕ ਮਰ ਚੁੱਕਾ ਹੈ। ਇਹ ਵੇਖ ਕੇ ਡੋਜ ਉੱਥੋਂ ਚਲਾ ਜਾਂਦਾ ਹੈ, ਪਰ ਅਸੀਂ ਵੇਖਦੇ ਹਾਂ ਕਿ ਜੈਕ ਅਸਲ ਵਿੱਚ ਮਰਿਆ ਨਹੀਂ ਸੀ। ਦੂਜੇ ਪਾਸੇ ਮਰਫੀ ਜਿਸ ਸਾਥੀ ਨੂੰ ਲੱਭਣ ਲਈ ਗਈ ਹੁੰਦੀ ਹੈ, ਉਸ ਬਾਰੇ ਉਸ ਨੂੰ ਪਤਾ ਲੱਗ ਜਾਂਦਾ ਹੈ ਕਿ ਉਹ ਪਾਣੀ ਵਿੱਚ ਮਰ ਚੁੱਕਾ ਹੈ। ਹੁਣ ਡੋਜ਼ ਤੋਂ ਇਲਾਵਾ ਮਰਫੀ ਦੇ ਸਾਰੇ ਸਾਥੀ ਮਾਰੇ ਜਾ ਚੁੱਕੇ ਹੁੰਦੇ ਹਨ। ਇਸ ਲਈ ਮਰਫੀ ਫੈਸਲਾ ਕਰਦੀ ਹੈ ਕਿ ਹੁਣ ਉਹ ਇਸ ਪੂਰੇ ਜਹਾਜ਼ ਨੂੰ ਤਬਾਹ ਕਰ ਦੇਵੇਗੀ। ਇਸ ਤੋਂ ਬਾਅਦ ਮਰਫੀ ਜਹਾਜ਼ ਦੇ ਹਰ ਇੱਕ ਕੋਨੇ ਵਿੱਚ ਬੰਬ ਲਗਾਉਣ ਲੱਗ ਪੈਂਦੀ ਹੈ। ਉਸੇ ਸਮੇਂ ਡੋਜ ਮਰਫੀ ਕੋਲ ਆ ਜਾਂਦਾ ਹੈ। ਡੋਜ ਮਰਫੀ ਨੂੰ ਦੱਸਦਾ ਹੈ ਕਿ ਜੈਕ ਨੂੰ ਮਾਰ ਦਿੱਤਾ ਹੈ। ਇਹ ਸੁਣ ਕੇ ਮਰਫੀ ਕਹਿੰਦੀ ਹੈ ਕਿ ਜੈਕ ਮਰ ਨਹੀਂ ਸਕਦਾ, ਕਿਉਂਕਿ ਜੈਕ ਕੋਈ ਇਨਸਾਨ ਨਹੀਂ ਬਲਕਿ ਇੱਕ ਡੀਮਨ ਹੈ। ਮਰਫੀ ਡੋਜ ਨੂੰ ਸਮਝਾਉਂਦੀ ਹੈ ਕਿ ਸਾਨੂੰ ਇਹ ਪੂਰਾ ਜਹਾਜ਼ ਬਲਾਸਟ ਕਰਨਾ ਪਵੇਗਾ ਤਾਂ ਜੋ ਜੈਕ ਸਾਡੀ ਤਰ੍ਹਾਂ ਹੋਰ ਕਿਸੇ ਇਨਸਾਨ ਨੂੰ ਇੱਥੇ ਲਿਆ ਕੇ ਫਸਾ ਨਾ ਸਕੇ ਅਤੇ ਜੈਕ ਨੇ ਜਿਹੜੀਆਂ ਵੀ ਆਤਮਾਵਾਂ ਇਸ ਜਹਾਜ਼ ਵਿੱਚ ਕੈਦ ਕਰ ਰੱਖੀਆਂ ਹੁੰਦੀਆਂ ਹਨ, ਉਹ ਸਾਰੀਆਂ ਆਜ਼ਾਦ ਹੋ ਸਕਣ। ਡੋਜ ਗੁੱਸੇ ਵਿੱਚ ਮਰਫੀ ਨੂੰ ਕਹਿੰਦਾ ਹੈ ਕਿ ਸਾਨੂੰ ਜਹਾਜ਼ ਨੂੰ ਬਲਾਸਟ ਨਹੀਂ ਕਰਨਾ ਚਾਹੀਦਾ, ਕਿਉਂਕਿ ਇਸ ਤਰ੍ਹਾਂ ਜਹਾਜ਼ ਵਿੱਚ ਪਿਆ ਸਾਰਾ ਸੋਨਾ ਤਬਾਹ ਹੋ ਜਾਵੇਗਾ ਅਤੇ ਸਾਨੂੰ ਬਿਨਾਂ ਸੋਨਾ ਲਏ ਖਾਲੀ ਹੱਥ ਘਰ ਵਾਪਸ ਜਾਣਾ ਪਵੇਗਾ। ਮਰਫੀ ਕਹਿੰਦੀ ਹੈ ਕਿ ਇਹ ਸੋਨਾ ਦਰਅਸਲ ਜੈਕ ਦੀ ਇੱਕ ਚਾਲ ਹੈ। ਮਰਫੀ ਕਹਿੰਦੀ ਹੈ ਕਿ ਇਹ ਸੋਨਾ ਦਰਅਸਲ ਜੈਕ ਦੀ ਇੱਕ ਚਾਲ ਹੈ ਜੋ ਅਸੀਂ ਕਦੇ ਵੀ ਇੱਥੋਂ ਬਾਹਰ ਨਹੀਂ ਲੈ ਜਾ ਸਕਾਂਗੇ, ਇਸ ਲਈ ਮੈਂ ਕਿਸੇ ਵੀ ਹਾਲਤ ਵਿੱਚ ਇਹ ਜਹਾਜ਼ ਬਲਾਸਟ ਕਰਾਂਗੀ। ਹੁਣ ਜੈਕ ਨੂੰ ਸਮਝ ਆ ਜਾਂਦੀ ਹੈ ਕਿ ਮਰਫੀ ਕਿਸੇ ਵੀ ਹਾਲਤ ਵਿੱਚ ਮੰਨਣ ਵਾਲੀ ਨਹੀਂ ਹੈ, ਇਸ ਲਈ ਜੈਕ ਆਪਣਾ ਅਸਲੀ ਰੂਪ ਧਾਰ ਲੈਂਦਾ ਹੈ। ਇਸ ਨਾਲ ਸਾਨੂੰ ਇਹ ਵੀ ਸਮਝ ਆ ਜਾਂਦੀ ਹੈ ਕਿ ਜੈਕ ਨੇ ਡੋਜ਼ ਨੂੰ ਵੀ ਮਾਰ ਦਿੱਤਾ ਹੈ।
ਜੈਕ ਮਰਫੀ ਨੂੰ ਕਹਿੰਦਾ ਹੈ ਕਿ ਤੇਰਾ ਅਤੇ ਮੇਰਾ ਕੰਮ ਇੱਕੋ ਜਿਹਾ ਹੈ, ਜਿਵੇਂ ਤੂੰ ਸਮੁੰਦਰ ਵਿੱਚ ਫਸੇ ਹੋਏ ਜਹਾਜ਼ਾਂ ਨੂੰ ਇਕੱਠਾ ਕਰਦੀ ਹੈ, ਉਸੇ ਤਰ੍ਹਾਂ ਮੈਂ ਆਤਮਾਵਾਂ ਨੂੰ ਇਕੱਠਾ ਕਰਦਾ ਹਾਂ। ਜੈਕ ਦੱਸਦਾ ਹੈ ਕਿ ਪਹਿਲਾਂ ਮੈਂ ਵੀ ਇੱਕ ਇਨਸਾਨ ਸੀ, ਪਰ ਮੈਂ ਬਹੁਤ ਪਾਪ ਕੀਤੇ ਸਨ। ਉਹਨਾਂ ਪਾਪਾਂ ਦੀ ਸਜ਼ਾ ਵਜੋਂ ਮੈਨੂੰ ਇਹ ਕੰਮ ਦਿੱਤਾ ਗਿਆ ਅਤੇ ਹੁਣ ਮੈਂ ਇੱਕ ਸੋਲ ਕਲੈਕਟਰ ਹਾਂ। ਜੈਕ ਕਹਿੰਦਾ ਹੈ ਕਿ ਇਸ ਕੰਮ ਲਈ ਮੈਨੂੰ ਜਹਾਜ਼ ਦੀ ਲੋੜ ਹੁੰਦੀ ਹੈ ਅਤੇ ਮੈਂ ਨਹੀਂ ਚਾਹੁੰਦਾ ਕਿ ਤੂੰ ਇਸ ਜਹਾਜ਼ ਨੂੰ ਬਲਾਸਟ ਕਰੇ। ਜੈਕ ਮਰਫੀ ਨੂੰ ਇੱਕ ਮੌਕਾ ਦਿੰਦਾ ਹੈ ਅਤੇ ਕਹਿੰਦਾ ਹੈ ਕਿ ਤੂੰ ਇੱਥੋਂ ਚਲੀ ਜਾ, ਮੈਂ ਤੈਨੂੰ ਨਹੀਂ ਮਾਰਾਂਗਾ, ਪਰ ਇਸ ਦੇ ਬਦਲੇ ਤੈਨੂੰ ਇਹ ਜਹਾਜ਼ ਬਲਾਸਟ ਨਹੀਂ ਕਰਨਾ ਹੋਵੇਗਾ। ਪਰ ਮਰਫੀ ਜੈਕ ਦੀ ਗੱਲ ਨਹੀਂ ਮੰਨਦੀ। ਇਸ ਤੋਂ ਬਾਅਦ ਜੈਕ ਇੱਕ ਲੋਹੇ ਦੀ ਰੋਡ ਨਾਲ ਮਰਫੀ ਤੇ ਹਮਲਾ ਕਰ ਦਿੰਦਾ ਹੈ, ਜਿਸ ਨਾਲ ਮਰਫੀ ਹੇਠਾਂ ਡਿੱਗ ਪੈਂਦੀ ਹੈ। ਜਿਵੇਂ ਹੀ ਜੈਕ ਮਰਫੀ ਨੂੰ ਮਾਰਨ ਲਈ ਅੱਗੇ ਵੱਧਦਾ ਹੈ, ਉਸੇ ਸਮੇਂ ਮਰਫੀ ਇੱਕ ਤੀਰ ਚਲਾ ਕੇ ਬੰਬ ਦੇ ਰਿਮੋਟ ਤੇ ਨਿਸ਼ਾਨਾ ਲਗਾ ਦਿੰਦੀ ਹੈ ਅਤੇ ਤੁਰੰਤ ਪਾਣੀ ਵਿੱਚ ਛਾਲ ਮਾਰ ਦਿੰਦੀ ਹੈ। ਉਸੇ ਪਲ ਜਹਾਜ਼ ਵਿੱਚ ਇੱਕ ਬਹੁਤ ਹੀ ਵੱਡਾ ਧਮਾਕਾ ਹੋ ਜਾਂਦਾ ਹੈ। ਧਮਾਕੇ ਦੀ ਵਜ੍ਹਾ ਨਾਲ ਜਹਾਜ਼ ਪਾਣੀ ਵਿੱਚ ਡੁੱਬਣ ਲੱਗ ਪੈਂਦਾ ਹੈ। ਮਰਫੀ ਪਾਣੀ ਦੇ ਅੰਦਰ ਜਹਾਜ਼ ਦੇ ਹੇਠਾਂ ਫਸ ਜਾਂਦੀ ਹੈ। ਹੁਣ ਮਰਫੀ ਨੂੰ ਬਾਹਰ ਨਿਕਲਣ ਦਾ ਕੋਈ ਰਾਹ ਨਹੀਂ ਦਿਸਦਾ ਅਤੇ ਉਸਦੀ ਸਾਹ ਫੁੱਲਣ ਲੱਗ ਪੈਂਦੀ ਹੈ। ਉਸੇ ਸਮੇਂ ਉੱਥੇ ਕੈਟੀ ਦੀ ਆਤਮਾ ਆ ਜਾਂਦੀ ਹੈ। ਕੈਟੀ ਮਰਫੀ ਦਾ ਹੱਥ ਫੜਦੀ ਹੈ ਅਤੇ ਉਸ ਨੂੰ ਬਾਹਰ ਨਿਕਲਣ ਦਾ ਰਸਤਾ ਦਿਖਾਉਂਦੀ ਹੈ। ਉਸੇ ਵੇਲੇ ਮਰਫੀ ਵੇਖਦੀ ਹੈ ਕਿ ਜੈਕ ਨੇ ਜਿਹੜੀਆਂ ਵੀ ਆਤਮਾਵਾਂ ਇਸ ਜਹਾਜ਼ ਵਿੱਚ ਕੈਦ ਕਰ ਰੱਖੀਆਂ ਸਨ, ਉਹ ਸਾਰੀਆਂ ਹੁਣ ਆਜ਼ਾਦ ਹੋ ਰਹੀਆਂ ਹਨ। ਮਰਫੀ ਕਿਸੇ ਤਰ੍ਹਾਂ ਪਾਣੀ ਦੀ ਸਤਹ ਤੇ ਪਹੁੰਚ ਜਾਂਦੀ ਹੈ। ਉੱਪਰ ਆ ਕੇ ਮਰਫੀ ਵੇਖਦੀ ਹੈ ਕਿ ਜਹਾਜ਼ ਵਿੱਚ ਮੌਜੂਦ ਸਾਰੀਆਂ ਆਤਮਾਵਾਂ ਆਪਣੀ ਅਸਲੀ ਦੁਨੀਆ ਵੱਲ ਜਾ ਰਹੀਆਂ ਹਨ। ਦਰਅਸਲ ਇਹ ਸਾਰੀਆਂ ਆਤਮਾਵਾਂ ਜੈਕ ਦੀਆਂ ਗੁਲਾਮ ਸਨ। ਸਿਰਫ ਕੈਟੀ ਦੀ ਆਤਮਾ ਜੈਕ ਦੀ ਗੁਲਾਮ ਨਹੀਂ ਬਣ ਸਕੀ ਸੀ, ਕਿਉਂਕਿ ਕੈਟੀ ਦੀ ਆਤਮਾ ਪਵਿੱਤਰ ਸੀ। ਇਸੇ ਕਾਰਨ ਜੈਕ ਕੈਟੀ ਤੇ ਪੂਰਾ ਕਾਬੂ ਨਹੀਂ ਕਰ ਸਕਿਆ ਸੀ ਅਤੇ ਇਸੇ ਲਈ ਕੈਟੀ ਬਾਰ-ਬਾਰ ਮਰਫੀ ਦੀ ਮਦਦ ਕਰ ਰਹੀ ਸੀ। ਇੱਥੇ ਮਰਫੀ ਇੱਕ ਬਾਕਸ ਦੇ ਸਹਾਰੇ ਸਮੁੰਦਰ ਵਿੱਚ ਤੈਰਦੀ ਰਹਿੰਦੀ ਹੈ। ਕੁਝ ਸਮੇਂ ਬਾਅਦ ਉਹ ਇੱਕ ਹੋਰ ਜਹਾਜ਼ ਤੱਕ ਪਹੁੰਚ ਜਾਂਦੀ ਹੈ, ਜੋ ਉਸ ਨੂੰ ਰੈਸਕਿਊ ਕਰ ਲੈਂਦਾ ਹੈ। ਜਦੋਂ ਮਰਫੀ ਨੂੰ ਪੋਰਟ ਤੇ ਲਿਆਂਦਾ ਜਾਂਦਾ ਹੈ ਤਾਂ ਉਹ ਐਂਬੂਲੈਂਸ ਵਿੱਚੋਂ ਵੇਖਦੀ ਹੈ ਕਿ ਜੈਕ ਅਜੇ ਵੀ ਜਿੰਦਾ ਹੁੰਦਾ ਹੈ। ਜਹਾਜ਼ ਦਾ ਸਾਰਾ ਸੋਨਾ ਉਹ ਇੱਕ ਹੋਰ ਜਹਾਜ਼ ਵਿੱਚ ਟ੍ਰਾਂਸਫਰ ਕਰ ਰਿਹਾ ਹੁੰਦਾ ਹੈ, ਤਾਂ ਜੋ ਉਸ ਸੋਨੇ ਦੇ ਲਾਲਚ ਨਾਲ ਉਹ ਹੋਰ ਲੋਕਾਂ ਨੂੰ ਫਸਾ ਸਕੇ, ਉਹਨਾਂ ਨੂੰ ਮਾਰ ਸਕੇ ਅਤੇ ਉਹਨਾਂ ਦੀਆਂ ਆਤਮਾਵਾਂ ਕੈਦ ਕਰ ਸਕੇ। ਇਸੇ ਨਾਲ ਇਹ ਕਹਾਣੀ ਖਤਮ ਹੋ ਜਾਂਦੀ ਹੈ।